ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ, ਜਿਵੇਂ ਤੁਸੀਂ ਕਿਹਾ ਸੀ ਕਿ ਬੱਚਿਆਂ ਵਾਸਤੇ ਸਟੋਰੀਜ਼, ਤਾਂ ਆਪਾਂ ਅੱਜ ਤੋਂ ਸ਼ੁਰੂ ਕਰਨ ਲੱਗੇ ਹਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਕਿਉਂਕਿ ਸਾਰੀਆਂ ਟਰੂ ਸਟੋਰੀਜ਼ ਨੇ, ਤਾਂ ਮੇਰੇ ਬੇਟੇ ਤੁਸੀਂ ਸਾਰੇ ਬੱਚੇ ਹੋ, ਤੁਸੀਂ ਧਿਆਨ ਨਾਲ ਸੁਣਿਓ ਸਾਰੀਆਂ, ਤੇ ਇੰਟਰਸਟਿੰਗ ਵੀ ਨੇ ਬਹੁਤ। ਆਪਾਂ ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਇੱਕ ਛੋਟੇ ਜਿਹੇ ਬੱਚੇ ਦੀ ਕਹਾਣੀ ਜਿਹੜਾ ਇੰਨਾ ਵੱਡਾ ਸਟਾਰ ਬਣਿਆ। ਉਸ ਦਾ ਨਾਮ ਸੀ ਬੇਟਾ dhruva ਜਾਂ Dhru। ਉਸ ਨੂੰ ਬੇਟੇ ਕਿਹਾ ਜਾਂਦਾ ਹੈ ਨਾਰਥ ਸਟਾਰ। ਤੇ ਇਹ ਤੁਸੀਂ ਦੇਖ ਵੀ ਸਕਦੇ ਹੋ ਅਸਮਾਨ ਦੇ ਵਿੱਚ ਨਾ, ਜਦੋਂ ਤੁਸੀਂ ਸ਼ਾਮ ਨੂੰ ਦੇਖੋ ਨਾ, ਸਭ ਤੋਂ ਪਹਿਲਾਂ ਇਹਨੂੰ ਈਵਨਿੰਗ ਸਟਾਰ ਵੀ ਕਿਹਾ ਜਾਂਦਾ ਹੈ। ਇਹ ਤਾਰਾ ਚੜ੍ਹਦਾ ਹੈ ਤੇ ਜੋ ਆਪਾਂ ਸਕਾਈਜ਼ ਦੇ ਵਿੱਚ ਦੇਖਦੇ ਹਾਂ, ਤਾਂ ਇਹਨੂੰ ਦੇਖਣ ਲਈ ਕੀ ਕਰਨਾ ਕਿ ਜਦੋਂ ਤੁਸੀਂ ਆਪਣਾ ਨਾ ਮੂੰਹ ਹੈ, ਤੁਸੀਂ ਉਹ ਈਸਟ ਵੱਲ ਕਰ ਲਓ, ਈਸਟ ਵੱਲ ਕਰ ਲਓ, ਜਿੱਧਰ ਤੋਂ ਸੂਰਜ ਨਿਕਲਦਾ ਉੱਧਰ ਨੂੰ ਆਪਣਾ ਤੁਸੀਂ ਮੂੰਹ ਕਰ ਲਓ। ਤੇ ਫਿਰ ਤੁਸੀਂ ਆਪਣਾ ਜਿਹੜਾ ਲੈਫਟ ਸ਼ੋਲਡਰ ਹੈ ਨਾ, ਆਪਣੀ ਖੱਬੀ ਬਾਂਹ ਤੋਂ ਉੱਪਰ ਨੂੰ ਦੇਖੋ, ਉਸਦੀ ਡਾਇਰੈਕਸ਼ਨ ਦੇ ਵਿੱਚ ਬਿਲਕੁਲ ਸਿੱਧਾ ਦੇਖੋ, ਤਾਂ ਉੱਥੇ ਧਿਆਨ ਨਾਲ ਦੇਖੋ ਕਿ ਉੱਥੇ ਨਾ ਪਹਿਲਾਂ 7 ਸਟਾਰਸ ਤੁਹਾਨੂੰ ਦਿਸਣਗੇ ਜਿਹੜੇ ਇੱਕ ਲੈਡਲ, ਇੱਕ ਕੜਛੀ ਦੀ ਸ਼ਕਲ ਦੇ ਵਿੱਚ ਹੁੰਦੇ ਨੇ। ਤੇ ਉਹ ਨਾ ਪਹਿਲਾਂ ਪਹਿਲਾਂ 2 ਸਟਾਰਸ, ਫਿਰ ਉਹਦੇ ਨੀਚੇ 2 ਸਟਾਰਸ, ਫਿਰ ਉਹਦੇ ਨੀਚੇ 1 1 1, ਇਸ ਤਰ੍ਹਾਂ ਕਰਕੇ ਨਾ 7 ਸਟਾਰਸ ਨੇ। ਇਹਨਾਂ ਨੂੰ ਸਪਤਰਿਸ਼ੀ ਵੀ ਕਹਿੰਦੇ ਨੇ। ਇਹਨਾਂ ਦੀ ਵੀ ਆਪਾਂ story ਸੁਣਾਵਾਂਗੇ ਤੁਹਾਨੂੰ ਬਾਅਦ 'ਚ। ਅਤੇ ਫਿਰ ਤੁਸੀਂ ਇਹਨਾਂ ਤੋਂ ਜਦੋਂ ਇਸੇ ਡਾਇਰੈਕਸ਼ਨ 'ਚ ਉੱਪਰ ਦੇਖੋਗੇ ਨਾ, ਤਾਂ ਥੋੜ੍ਹੀ ਜਿਹੀ ਉੱਪਰ ਜਾ ਕੇ ਤੁਹਾਨੂੰ ਇੱਕ ਸਿੰਗਲ ਸਟਾਰ ਦਿਸੂਗਾ ਜਿਹੜਾ ਬਹੁਤ ਜ਼ਿਆਦਾ ਸ਼ਾਈਨਿੰਗ ਹੈ, ਬਹੁਤ ਜ਼ਿਆਦਾ ਬਰਾਈਟ ਹੈ। ਤੇ ਫਿਰ ਜੇ ਤੁਸੀਂ ਕਦੇ ਰਾਤ ਨੂੰ ਉੱਠ ਕੇ ਦੇਖੋ ਤਾਂ ਸਾਰੇ ਸਟਾਰਸ ਜਿੰਨੇ ਵੀ ਅਸਮਾਨ 'ਚ ਨੇ ਨਾ, ਉਹ ਆਪਣੀਆਂ ਪੋਜੀਸ਼ਨਸ ਬਦਲ ਲੈਂਦੇ ਨੇ। ਤੇ ਜਿਹੜੇ ਇਹ 7 ਸਟਾਰਸ ਨੇ, ਇਹ ਵੀ ਹੌਲੀ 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 ਘੁੰਮਦੇ ਰਹਿੰਦੇ ਨੇ। ਜਿਸ ਤਰ੍ਹਾਂ ਤੁਹਾਨੂੰ ਪਤਾ ਨਾ, ਪਰਮਾਤਮਾ ਨੇ ਜਦੋਂ ਆਪਣੀ ਕ੍ਰੀਏਸ਼ਨ ਕੀਤੀ ਤਾਂ ਉਹਨਾਂ ਨੇ ਅਰਥ ਵੀ ਬਣਾਈ, ਫਿਰ ਅਰਥ ਦੇ ਬਿਲੋ ਵੀ ਇੱਕ ਦੁਨੀਆ ਬਣਾਈ, ਤੇ ਫਿਰ ਅਰਥ ਦੇ ਅਬਵ ਵੀ ਬਣਾਈ, ਤਾਂ ਬਹੁਤ ਸਾਰੇ ਪਲੈਨਟਸ ਬਣਾਏ। ਇਹ ਸਾਰੇ ਪਲੈਨਟਸ, ਅਰਥ ਵੀ ਨਾ, ਇਹ ਸਾਰੇ ਘੁੰਮਦੇ ਰਹਿੰਦੇ ਨੇ, ਘੁੰਮਦੇ ਰਹਿੰਦੇ ਨੇ ਲਗਾਤਾਰ, ਤੇ ਕੋਈ ਵੀ ਸਟੈਟਿਕ ਨਹੀਂ ਹੈ। ਜੇ ਯੂਨੀਵਰਸ ਦੇ ਵਿੱਚ ਇੱਕੋ ਇੱਕ ਚੀਜ਼ ਸਟੈਟਿਕ ਹੈ ਨਾ, ਇੱਕ ਥਾਂ ਤੇ ਖੜੀ ਰਹਿੰਦੀ, ਕਦੇ ਹਿੱਲਦੀ ਨਹੀਂ ਹੈ, ਉਹ ਇਹ ਪੋਲ ਸਟਾਰ ਹੈ।
ਇਹ ਜਿਹੜਾ ਪੋਲ ਸਟਾਰ ਹੈ ਨਾ, ਇਹ dhruva ਹੈ। ਤੇ ਇੱਕ ਦਿਨ ਜਿਹੜੇ ਬਾਕੀ ਸਾਰੇ ਸਟਾਰ ਸੀ ਨਾ, ਉਹ ਆਪਣੇ ਜਿਵੇਂ ਛੋਟੇ ਛੋਟੇ ਸਟਾਰਸ ਆਪਣੇ ਵੱਡੇ ਸਟਾਰਸ ਨੂੰ, ਆਪਣੇ ਪਾਪਾ ਮੰਮੀ ਨੂੰ ਪੁੱਛਣ ਲੱਗੇ ਕਿ ਆਪਾਂ ਸਾਰੇ ਚੱਲਦੇ ਰਹਿੰਦੇ ਹਾਂ, ਚੱਲਦੇ ਰਹਿੰਦੇ ਹਾਂ, ਚੱਲਦੇ ਰਹਿੰਦੇ ਹਾਂ, ਚੱਕਰ ਕੱਟਦੇ ਰਹਿੰਦੇ ਹਾਂ, ਤੇ ਇੱਕ ਇਹ ਸਟਾਰ ਹੈ ਜਿਹੜਾ ਬਿਲਕੁਲ ਵੀ ਨਹੀਂ ਹਿਲਦਾ, ਹਮੇਸ਼ਾ ਦੇਖਦੇ ਹਾਂ ਕਿ ਉੱਥੇ ਹੀ ਖੜਾ ਰਹਿੰਦਾ, ਤੇ ਇਹਦੀ ਕੀ story ਹੈ? ਤੇ ਫਿਰ ਨਾ ਉਹ ਕਹਿੰਦੇ ਆਪਾਂ ਉਹਦੇ ਕੋਲੋਂ ਹੀ ਪੁੱਛਦੇ ਹਾਂ। ਅਤੇ ਉਹ ਸਾਰੇ ਜਣੇ ਨਾ ਪੋਲ ਸਟਾਰ ਕੋਲ ਜਾ ਕੇ ਕਹਿੰਦੇ, ਪੋਲ ਸਟਾਰ ਜੀ, ਪੋਲ ਸਟਾਰ ਜੀ, ਤੁਸੀਂ ਕਿਉਂ ਇੱਕ ਥਾਂ ਤੇ ਖੜੇ ਰਹਿੰਦੇ ਹੋ? ਦੇਖੋ ਸੂਰਜ ਵੀ ਘੁੰਮਦਾ ਰਹਿੰਦਾ ਹੈ, ਚੰਨ ਵੀ ਘੁੰਮਦਾ ਰਹਿੰਦਾ ਹੈ, ਤਾਰੇ ਵੀ ਘੁੰਮਦੇ ਰਹਿੰਦੇ ਨੇ, ਧਰਤੀ ਵੀ ਘੁੰਮਦੀ ਰਹਿੰਦੀ ਹੈ, ਸਾਰੇ ਪਲੈਨਟਸ ਘੁੰਮਦੇ ਰਹਿੰਦੇ ਨੇ, ਪਰ ਤੁਸੀਂ ਇੱਕ ਜਗ੍ਹਾ ਤੇ ਹਮੇਸ਼ਾ ਰਹਿੰਦੇ ਹੋ ਔਰ ਹਮੇਸ਼ਾ ਤੁਸੀਂ ਚਮਕਦੇ ਰਹਿੰਦੇ ਹੋ, ਇੰਨੇ ਜ਼ਿਆਦਾ ਲਿਸ਼ਕਦੇ ਰਹਿੰਦੇ ਹੋ। ਤੇ ਸਾਨੂੰ ਪਤਾ ਲੱਗਿਆ ਕਿ ਤੁਹਾਡੇ ਕੋਲੋਂ ਡਾਇਰੈਕਸ਼ਨ ਲੈ ਕੇ ਨਾ, ਪਹਿਲੇ ਜ਼ਮਾਨੇ ਵਿੱਚ ਬੇਟਾ ਜਦੋਂ ਘੜੀਆਂ ਨਹੀਂ ਸੀ ਹੁੰਦੀਆਂ, ਜਦੋਂ ਕਲੌਕਸ ਨਹੀਂ ਸੀ ਹੁੰਦੇ, ਟਾਈਮ ਦੇਖਣ ਵਾਸਤੇ ਕੁਛ ਨਹੀਂ ਸੀ ਪਤਾ ਲੱਗਦਾ, ਡਾਇਰੈਕਸ਼ਨ ਦਾ ਕੁਛ ਪਤਾ ਨਹੀਂ ਸੀ ਲੱਗਦਾ, ਤੇ ਲੋਕੀ ਨਾ ਫਿਰ ਪੋਲ ਸਟਾਰ ਤੋਂ ਡਾਇਰੈਕਸ਼ਨ ਲੈਂਦੇ ਹੁੰਦੇ ਸੀ ਕਿ ਇਹ ਨਾਰਥ ਦੇ ਵਿੱਚ ਹੈ ਜਿਹੜਾ ਪੋਲ ਸਟਾਰ ਹੈ। ਜਿਹੜੇ ਅੱਜ ਵੀ ਬੇਟੇ ਜਿਹੜੇ ਆਰਮੀ ਵਾਲੇ ਬੰਦੇ ਹੁੰਦੇ ਨੇ, ਜਦੋਂ ਉਹ ਫੋਰੈਸਟਸ ਦੇ ਵਿੱਚ ਗੁੰਮ ਜਾਂਦੇ ਨੇ, ਕਈ ਵਾਰੀ ਉਹਨਾਂ ਨੂੰ ਕੋਈ ਲੜਾਈ ਹੋ ਜਾਂਦੀ ਹੈ, ਉਹਨਾਂ ਨੂੰ ਕਿਤੇ ਉਤਰਨਾ ਪੈ ਜਾਂਦਾ ਜਾਂ ਹੈਲੀਕਾਪਟਰਸ ਕ੍ਰੈਸ਼ ਹੋ ਜਾਂਦੇ ਨੇ, ਕਿਤੇ ਨਾ ਕਿਤੇ ਕੋਈ ਜੰਗਲ ਵਿੱਚ ਗਿਰ ਜਾਂਦਾ, ਤੇ ਉਹਨਾਂ ਨੂੰ ਡਾਇਰੈਕਸ਼ਨ ਨਹੀਂ ਲੱਭਦੀ, ਤਾਂ ਫਿਰ ਉਹਨਾਂ ਨੂੰ ਸਿਰਫ ਪੋਲ ਸਟਾਰ ਤੋਂ ਪਤਾ ਲੱਗਦਾ ਕਿ ਇੱਧਰ ਨੂੰ ਨਾਰਥ ਡਾਇਰੈਕਸ਼ਨ ਹੈ, ਇਹਦੇ ਬਿਲਕੁਲ ਆਪੋਜ਼ਿਟ ਸਾਊਥ ਡਾਇਰੈਕਸ਼ਨ ਹੈ, ਇਹਦੇ ਲੈਫਟ ਦੇ ਉੱਤੇ ਕਿਹੜੀ ਡਾਇਰੈਕਸ਼ਨ, ਜਿਸ ਤਰ੍ਹਾਂ ਈਸਟ, ਵੈਸਟ, ਨਾਰਥ, ਸਾਊਥ, ਉਹਨਾਂ ਨੂੰ ਪਤਾ ਲੱਗ ਜਾਂਦਾ, ਫਿਰ ਉਹ ਆਪਣਾ ਰਸਤਾ ਲੱਭ ਲੈਂਦੇ ਨੇ। ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੇਟੇ ਚਮਕੌਰ ਦੀ ਗੜ੍ਹੀ 'ਚ, ਤੁਹਾਨੂੰ ਪਤਾ ਹੈ ਕਿ ਇੰਨੀ ਵੱਡੀ ਲੜਾਈ ਹੋਈ ਸੀ, ਬਹੁਤ ਵੱਡੀ ਵਾਰ ਸੀ, ਉਹਦੇ ਵਿੱਚੋਂ ਫਿਰ ਉਹ ਜਦੋਂ ਬਾਹਰ ਆਏ ਸੀ ਤਾਂ ਉਹਨਾਂ ਨੇ ਆਪਣੇ ਨਾਲ ਦੇ ਸਿੰਘਾਂ ਨੂੰ ਕਿਹਾ ਸੀ ਕਿ ਆਪਾਂ ਸਾਰੇ ਅਲੱਗ-ਅਲੱਗ ਹੋ ਜਾਂਦੇ ਹਾਂ, ਕਿਉਂਕਿ ਬਹੁਤ ਵੱਡਾ ਘੇਰਾ ਪਿਆ ਹੋਇਆ ਸੀ ਜਿਹੜੇ ਦੁਸ਼ਮਣ ਦੀ ਫੌਜ ਸੀ ਉਹਨਾਂ ਦਾ। ਤੇ ਕਹਿੰਦੇ ਕਿ ਆਪਾਂ ਰਾਤ ਵੀ ਬੜੀ ਹਨੇਰੀ ਸੀ ਤੇ ਬਾਰਿਸ਼ ਵੀ ਪੈ ਰਹੀ ਸੀ, ਕੋਈ ਰਸਤਾ ਨਹੀਂ ਸੀ ਲੱਭ ਰਿਹਾ। ਤੇ ਗੁਰੂ ਮਹਾਰਾਜ ਜੀ ਕਹਿੰਦੇ ਕਿ ਤੁਸੀਂ ਨਾ ਨਾਰਥ ਸਟਾਰ ਨੂੰ ਦੇਖਦੇ ਆਇਓ ਤੇ ਪੋਲ ਸਟਾਰ ਦੀ ਡਾਇਰੈਕਸ਼ਨ ਦੇ ਵਿੱਚ ਅਸੀਂ ਤੁਹਾਨੂੰ ਮਿਲਾਂਗੇ। ਫਿਰ ਉਹ ਮਾਛੀਵਾੜੇ ਦੇ ਜੰਗਲ ਦੇ ਵਿੱਚ ਮਿਲੇ ਸੀ ਸਿੰਘਾਂ ਨੂੰ, ਉੱਥੋਂ ਲੱਭਦੇ ਲੱਭਦੇ ਉਹ ਆਏ ਸੀ। ਸੋ ਜਿਹੜਾ ਨਾਰਥ ਸਟਾਰ ਹੈ ਬੇਟਾ, ਬਹੁਤ ਵੱਡੀ ਸੇਵਾ ਵੀ ਕਰਦਾ ਹੈ ਕਿ ਕੋਈ ਗੁੰਮ ਜਾਏ, ਜਿਸ ਤਰ੍ਹਾਂ ਸ਼ਿਪਸ ਨੇ, ਉਹ ਰਸਤਾ ਭੁੱਲ ਜਾਂਦੇ ਨੇ, ਫਿਰ ਉਹ ਕੋਈ ਵੀ ਹੈ ਚਾਹੇ, ਉਸ ਨੂੰ ਡਾਇਰੈਕਸ਼ਨ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਨਾਰਥ ਸਟਾਰ ਵੱਲ ਦੇਖਦਾ, ਕਿਉਂਕਿ ਬਾਕੀ ਸਾਰੇ ਸਟਾਰਸ ਤਾਂ ਮੂਵ ਕਰਦੇ ਰਹਿੰਦੇ ਨੇ ਤੇ ਡਾਇਰੈਕਸ਼ਨ ਕੋਈ ਕਿਸ ਤਰ੍ਹਾਂ ਦੇਖ ਸਕਦਾ, ਕਿਉਂਕਿ ਉਹ ਸ਼ਾਮ ਨੂੰ ਕਿਤੇ ਹੋਰ ਹੁੰਦੇ ਨੇ, ਅੱਧੀ ਰਾਤ ਨੂੰ ਕਿਤੇ ਹੋਰ ਹੁੰਦੇ ਨੇ, ਮਾਰਨਿੰਗ 'ਚ ਕਿਤੇ ਹੋਰ ਹੁੰਦੇ ਨੇ।
ਤੇ ਇਸ ਕਰਕੇ ਨਾ ਇਹ ਫਿਰ ਸਾਰੇ ਸਟਾਰਸ ਕਹਿੰਦੇ, ਆਪਾਂ ਜਾ ਕੇ ਉਹਦੇ ਕੋਲੋਂ ਪੁੱਛਦੇ ਹਾਂ ਵੀ ਇਹਦਾ ਮਤਲਬ ਤਾਂ ਬੜਾ ਗ੍ਰੇਟ ਸਟਾਰ ਹੈ, ਸਾਡੇ ਸਾਰਿਆਂ ਨਾਲੋਂ ਵੱਡਾ, ਤੇ ਆਪਾਂ ਉਹਨਾਂ ਕੋਲੋਂ ਪੁੱਛਦੇ ਹਾਂ ਜਾ ਕੇ ਕਿ ਜਿਹੜੇ ਵੱਡੇ ਵੱਡੇ ਲੋਕ ਨੇ ਉਹ ਤਾਂ ਗੁੱਸਾ ਵੀ ਨਹੀਂ ਕਰਦੇ, ਉਹਨਾਂ ਕੋਲੋਂ ਕੁਛ ਪੁੱਛ ਲਓ, ਆਪਾਂ ਉਹਨਾਂ ਕੋਲੋਂ ਉਹਦੀ story ਪੁੱਛਦੇ ਹਾਂ। ਫਿਰ ਸਾਰੇ ਸਟਾਰਸ ਨਾ ਉਸ ਸਟਾਰ ਦੇ ਨੇੜੇ ਚਲੇ ਗਏ ਤੇ ਕਹਿੰਦੇ ਵੀ ਪੋਲ ਸਟਾਰ ਜੀ, ਤੁਸੀਂ ਸਾਨੂੰ ਆਪਣੀ story ਦੱਸੋ, ਤੁਸੀਂ ਕਿਉਂ ਨਹੀਂ ਮੂਵ ਕਰਦੇ? ਸਾਰਿਆਂ ਨੂੰ ਪਰਮਾਤਮਾ ਨੇ ਹੁਕਮ ਦਿੱਤਾ ਹੋਇਆ ਕਿ ਤੁਸੀਂ ਇੱਕ ਥਾਂ ਤੇ ਸਟੈਟਿਕ ਰਹਿਣਾ ਨਹੀਂ ਹੈ, ਘੁੰਮੀ ਜਾਣਾ, ਘੁੰਮੀ ਜਾਣਾ, ਇੱਕ ਮਿੰਟ ਵੀ ਕੋਈ ਲੇਟ ਨਹੀਂ ਹੋ ਸਕਦਾ। ਜੇ ਉਹਨਾਂ ਨੇ ਸੂਰਜ ਨੂੰ ਕਿਹਾ ਪਰਮਾਤਮਾ ਨੇ ਕਿ ਇੰਨੇ ਵਜੇ ਤੂੰ ਰਾਈਜ਼ ਕਰਨਾ, ਇੰਨੇ ਵਜੇ ਤੂੰ ਸਨਸੈਟ ਹੋਣਾ, ਤੇ ਇਸ ਕੰਟਰੀ 'ਚ ਇੰਨੇ ਵਜੇ ਤੂੰ ਚੜ੍ਹਨਾ, ਇਸ ਕੰਟਰੀ 'ਚ ਇੰਨੇ ਵਜੇ ਚੜ੍ਹਨਾ, ਤੇ ਉਹ ਬਿਲਕੁਲ ਇੱਕ ਮਿੰਟ ਵੀ ਲੇਟ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਮੂਨ ਵੀ ਹੈ, ਇਸੇ ਤਰ੍ਹਾਂ ਹੀ ਬਾਕੀ ਸਾਰੇ ਪਲੈਨਟਸ ਨੇ, ਪਰ ਤੁਸੀਂ ਇੱਕ ਜਗ੍ਹਾ ਤੇ ਕਿਸ ਤਰ੍ਹਾਂ ਟਿਕੇ ਰਹਿੰਦੇ ਹੋ? ਤੇ ਫਿਰ ਪੋਲ ਸਟਾਰ ਨੇ ਹੱਥ ਜੋੜ ਕੇ ਕਿਹਾ ਕਿ ਮੈਨੂੰ ਤਾਂ ਇਹ ਗੋਡ ਨੇ ਐਡੀ ਐਡੀ ਵੱਡੀ ਪਦਵੀ ਦਿੱਤੀ ਹੈ, ਕਿਉਂਕਿ ਗੋਡ ਮੇਰੇ ਤੇ ਬਹੁਤ ਖੁਸ਼ ਹੋ ਗਏ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਬੇਟਾ, ਤੂੰ ਹਮੇਸ਼ਾ ਚਮਕਦਾ ਰਹੇਗਾ, ਤੂੰ ਹਮੇਸ਼ਾ ਇੱਕ ਥਾਂ ਦੇ ਉੱਤੇ ਰਹੇਗਾ, ਤੈਨੂੰ ਕੋਈ ਹਿਲਾ ਨਹੀਂ ਸਕੂਗਾ ਤੇ for all times to come ਤੂੰ ਨਾ ਅਮਰ ਰਹੇਗਾ। ਤੂੰ ਕਦੇ ਵੀ ਨਹੀਂ, ਜਿਵੇਂ ਬਹੁਤ ਸਾਰੇ ਤਾਰੇ ਟੁੱਟ ਜਾਂਦੇ ਨੇ ਨਾ ਤੇ ਖਤਮ ਹੋ ਜਾਂਦੇ ਨੇ, ਤੇ ਤੂੰ ਕਦੇ ਨਹੀਂ ਟੁੱਟੇਗਾ, ਤੂੰ ਹਮੇਸ਼ਾ ਇੱਕ ਥਾਂ ਦੇ ਉੱਤੇ ਸਟੈਟਿਕ ਪਰਮਾਨੈਂਟ ਤੇਰੀ ਪੋਜੀਸ਼ਨ ਰਹੂਗੀ, ਸਾਰੇ ਜਣੇ ਤੇਰਾ ਰਿਗਾਰਡ ਕਰਿਆ ਕਰਨਗੇ, ਸਾਰੇ ਲੋਕ ਧਰਤੀ ਤੇ ਜਿੰਨੇ ਵੀ ਲੋਕ ਨੇ ਨਾ ਉਹ ਤੇਰੇ ਵੱਲ ਦੇਖ ਕੇ ਫਿਰ ਆਪਣੇ ਬੱਚਿਆਂ ਨੂੰ ਤੇਰੀਆਂ ਸਟੋਰੀਜ਼ ਸੁਣਾਇਆ ਕਰਨਗੇ, ਤੇਰਾ ਨਾਮ Dhru ਹੋਊਗਾ। ਤੇ ਉਹ ਫਿਰ ਕਹਿੰਦੇ ਜੀ ਹਾਂ, ਸਾਨੂੰ ਤਾਂ ਬਹੁਤ ਚੰਗਾ ਲੱਗਿਆ ਤੁਸੀਂ ਜਿਵੇਂ ਦੱਸਿਆ ਵੀ ਗੋਡ ਕਿਸ ਤਰ੍ਹਾਂ ਪਲੀਜ਼ ਹੁੰਦੇ ਨੇ, ਤੁਸੀਂ ਗੋਡ ਨੂੰ ਕਿਵੇਂ ਖੁਸ਼ ਕਰ ਲਿਆ ਤੇ ਤੁਹਾਡੀ ਕੀ story ਸੀ, ਤੁਸੀਂ ਸਾਨੂੰ ਦੱਸੋ। ਫਿਰ dhruva ਨੇ ਦੱਸਿਆ, ਕਹਿੰਦਾ ਕਿ ਮੈਂ ਨਾ ਬਹੁਤ ਛੋਟਾ ਹੁੰਦਾ ਸੀ ਤੇ ਮੇਰਾ ਜਿਹੜਾ ਜਨਮ ਸੀ ਨਾ ਉਹ ਰਾਜੇ ਦੇ ਘਰ ਹੋਇਆ। ਮੇਰਾ ਪਿਤਾ ਬਹੁਤ ਵੱਡਾ ਕਿੰਗ ਸੀ ਤੇ ਮੇਰੀ ਮਾਂ ਕੁਈਨ ਸੀ ਤੇ ਮੇਰੀ ਮਾਂ ਬਹੁਤ ਸਿੰਪਲ ਜਿਹੀ ਸੀ, ਬਹੁਤ ਅੱਛੀ ਸੀ, ਬੜੀ ਇਨੋਸੈਂਟ ਸੀ ਤੇ ਉਹ ਵੀ ਰਾਜੇ ਦੀ ਬੇਟੀ ਸੀ। ਤੇ ਉਹਦੀ ਜਿਹੜੀ ਛੋਟੀ ਭੈਣ ਸੀ ਨਾ, ਉਹ ਸਾਡੇ ਘਰ ਇੱਕ ਵਾਰੀ ਰਹਿਣ ਵਾਸਤੇ ਆਈ ਤੇ ਉਹਨੇ ਨਾ ਮੇਰੇ ਫਾਦਰ ਨੂੰ ਆਪਣੇ ਵੱਲ ਕਰ ਲਿਆ ਤੇ ਉਹ ਕਹਿੰਦੀ ਕਿ ਮੈਂ ਤਾਂ ਬਹੁਤ ਸਮਾਰਟ ਐ, ਮੈਂ ਤਾਂ ਬਹੁਤ ਸੋਹਣੀ ਐ, ਮੈਂ ਬਹੁਤ ਕਨਿੰਗ ਐ, ਤੇ ਇਹ ਤਾਂ ਐਵੇਂ ਹੈ ਸਿੱਧੀ ਸਾਦੀ ਜਿਹੀ, ਜਿਹੜੀ ਤੇਰੀ ਦੂਸਰੀ ਰਾਣੀ ਹੈ ਇਹਨੂੰ ਤਾਂ ਬਿਲਕੁਲ ਵੀ ਨਹੀਂ ਕੁਝ ਪਤਾ ਚੱਲਦਾ, ਤੇ ਮੈਂ ਤਾਂ ਤਰ੍ਹਾਂ ਤਰ੍ਹਾਂ ਦੀਆਂ ਡਰੈਸਿਸ ਪਾਉਣੀ ਹੈ, ਤਰ੍ਹਾਂ ਤਰ੍ਹਾਂ ਦੇ ਮੈਂ ਔਰਨਾਮੈਂਟਸ ਪਾਉਣੀ ਹੈ, ਤੇ ਤੂੰ ਨਾ ਮੇਰੇ ਨਾਲ ਸ਼ਾਦੀ ਕਰਾ ਲੈ, ਇਹਨੂੰ ਛੱਡ ਦੇ ਤੂੰ।
ਤੇ ਜਿਹੜਾ ਰਾਜਾ ਸੀ ਨਾ, ਉਸਨੇ ਉਹਦੀਆਂ ਗੱਲਾਂ ਵਿੱਚ ਆ ਕੇ ਉਹਦੀ ਛੋਟੀ ਭੈਣ ਨਾਲ ਸ਼ਾਦੀ ਕਰਵਾ ਲਈ। ਤੇ ਫਿਰ ਉਹ ਹਾਲੇ ਵੀ ਉਹਨੂੰ ਚੈਨ ਨਹੀਂ ਆਇਆ। ਉਹ ਕਹਿੰਦੀ ਕਿ ਇਹ ਜਿਹੜੀ ਮੇਰੀ ਵੱਡੀ ਭੈਣ ਹੈ ਨਾ, ਮੈਨੂੰ ਬਿਲਕੁਲ ਚੰਗੀ ਨਹੀਂ ਲੱਗਦੀ, ਇਸ ਨੂੰ ਤੂੰ ਨਾ ਆਪਣੇ ਪੈਲੇਸ ਚੋਂ ਬਾਹਰ ਕੱਢ ਦੇ ਤੇ ਮੈਨੂੰ ਨਜ਼ਰ ਨਾ ਆਵੇ ਇੱਥੇ। ਤੇ ਉਹ ਰਾਜਾ ਕਹਿੰਦਾ ਵੀ ਚਲੋ ਠੀਕ ਹੈ। ਤੇ ਉਹਦਾ ਦਿਲ ਤਾਂ ਨਹੀਂ ਸੀ ਕਰਦਾ, ਕਿਉਂਕਿ ਵੱਡੀ ਰਾਣੀ ਬਹੁਤ ਬਹੁਤ ਜੈਂਟਲ ਸੀ, ਬਹੁਤ ਹੀ ਡੋਸਾਈਲ ਸੀ, ਬਹੁਤ ਹੀ ਚੰਗੀ ਸੀ। ਪਰ ਉਸਨੇ ਉਸਨੂੰ ਕਿਹਾ ਕਿ ਵੀ ਦੇਖ, ਤੂੰ ਪੈਲੇਸ ਵਿੱਚ ਨਾ ਰਹਿ ਤੇ ਛੋਟੀ ਰਾਣੀ ਤੈਨੂੰ ਚੰਗਾ ਨਹੀਂ ਸਮਝਦੀ, ਤੇ ਤੂੰ ਨਾ ਬਾਹਰ ਤੈਨੂੰ ਮੈਂ ਇੱਕ ਕਾਟੇਜ ਜਿਹੀ ਬਣਵਾ ਦਿੰਦਾ, ਉੱਥੇ ਜਾ ਕੇ ਰਹਿ। ਤੇ ਉਹਨੂੰ ਬਾਹਰ ਜੰਗਲ ਦੇ ਵਿੱਚ ਇੱਕ ਕਾਟੇਜ ਬਣਵਾ ਦਿੱਤੀ ਰਾਜੇ ਨੇ। ਤੇ ਉਹਦਾ ਛੋਟਾ ਜਿਹਾ dhru ਸੁਣਾਉਣ ਲੱਗਿਆ ਕਿ ਮੈਂ ਉਦੋਂ ਛੋਟਾ ਜਿਹਾ ਸੀ ਬਿਲਕੁਲ, ਤੇ ਕਹਿੰਦਾ ਕਿ ਉੱਥੇ ਨਾ ਕੰਪਨੀ ਦਾ ਕਿੰਨਾ ਅਸਰ ਹੁੰਦਾ ਹੈ ਕਿ ਤੁਸੀਂ ਚੰਗੀ ਕੰਪਨੀ ਵਿੱਚ ਰਹੋ ਤਾਂ ਕਿੰਨੀਆਂ ਚੰਗੀਆਂ ਚੰਗੀਆਂ ਗੱਲਾਂ ਸੁਣਦੇ ਆ। ਤੇ ਕਹਿੰਦਾ ਕਿ ਉੱਥੇ ਨਾ ਜੰਗਲ ਦੇ ਵਿੱਚ ਬਹੁਤ ਸਾਰੇ ਸੇਂਟਸ ਆਪਣੀਆਂ ਛੋਟੀਆਂ ਛੋਟੀਆਂ ਕਾਟੇਜਿਸ ਬਣਾ ਕੇ ਰਹਿੰਦੇ ਸੀ। ਕਈ ਤਾਂ ਕਾਟੇਜ ਵੀ ਨਹੀਂ ਸੀ ਬਣਾਉਂਦੇ, ਦਰਖਤਾਂ ਥੱਲੇ ਰਹਿੰਦੇ ਸੀ ਤੇ ਹਰ ਵੇਲੇ ਪਰਮਾਤਮਾ ਦਾ ਨਾਮ ਜਪਦੇ ਰਹਿੰਦੇ ਸੀ। ਉਹ ਬੜੇ ਚੰਗੇ ਹੁੰਦੇ ਸੀ ਔਰ ਹਰ ਇੱਕ ਉਹਨਾਂ ਦੇ ਨੇੜੇ ਜਾ ਕੇ ਬੜੀ ਸ਼ਾਂਤੀ ਮਿਲਦੀ ਸੀ। ਤੇ ਮੇਰੀ ਮਾਂ ਨੇ ਕਿਹਾ, ਤੂੰ ਵੀ ਬੇਟਾ ਉੱਥੇ ਜਾ ਕੇ ਉਹਨਾਂ ਨੂੰ ਮੱਥਾ ਟੇਕਿਆ ਕਰ, ਫਿਰ ਉਹ ਬਲੈਸ ਕਰਦੇ ਹੁੰਦੇ ਸੀ। ਤੇ ਕਹਿੰਦਾ ਕਿ ਇੱਕ ਦਿਨ ਜਿਹੜੇ ਉਸ ਸਾਧੂਆਂ ਦੇ ਬੱਚੇ ਸੀ ਛੋਟੇ ਛੋਟੇ, ਅਸੀਂ ਸਾਰੇ ਖੇਡ ਰਹੇ ਸੀ ਬਾਹਰ, ਤੇ ਖੇਡਦੇ ਖੇਡਦੇ ਅਸੀਂ ਪੈਲੇਸ ਤੱਕ ਪਹੁੰਚ ਗਏ, ਜਿਹੜਾ ਉਹਦੇ ਬਾਪ ਦਾ ਪੈਲੇਸ ਸੀ, ਜਿਹੜਾ ਰਾਜੇ ਦਾ ਪੈਲੇਸ ਸੀ, ਜਿਸ ਦਾ ਬੱਚਾ dhru ਸੀ। ਤੇ ਕਹਿੰਦਾ ਕਿ ਉੱਥੇ ਰਾਜਾ ਤੇ ਰਾਣੀ ਬੈਠੇ ਹੋਏ ਸੀ। ਤੇ ਕਹਿੰਦਾ ਕਿ ਮੈਂ ਨਾ ਜਾ ਕੇ ਫਟਾਫਟ ਮੇਰੇ ਫਾਦਰ ਨੇ ਵੀ ਮੇਰੇ ਵੱਲ ਦੇਖ ਕੇ ਸਮਾਈਲ ਕੀਤਾ, ਤੇ ਕਹਿੰਦਾ ਵੀ ਮੈਂ ਦੌੜ ਕੇ ਜਾ ਕੇ ਉਹਦੀ ਗੋਦੀ ਵਿੱਚ ਬੈਠ ਗਿਆ ਤੇ ਮੇਰਾ ਪਿਤਾ ਮੈਨੂੰ ਪਿਆਰ ਕਰਨ ਲੱਗਿਆ। ਪਰ ਜਿਹੜੀ ਮੇਰੀ ਸਟੈਪ ਮਦਰ ਸੀ, ਉਹਨੂੰ ਚੰਗਾ ਨਹੀਂ ਲੱਗਿਆ ਬਿਲਕੁਲ। ਕਹਿੰਦਾ ਉਹਨੇ ਮੈਨੂੰ ਖਿੱਚ ਕੇ ਮੇਰੀ ਬਾਂਹ ਤੋਂ ਪਕੜ ਕੇ ਨਾ ਮੈਨੂੰ ਨੀਚੇ ਉਤਾਰਿਆ ਉਸਦੀ ਗੋਦੀ ਚੋਂ, ਤੇ ਮੇਰੇ ਦੋ ਥੱਪੜ ਲਗਾਏ ਕੱਸ ਕੇ, ਤੇ ਉਹਨੇ ਮੈਨੂੰ ਧਰਤੀ ਤੇ ਪਟਕਾ ਕੇ ਮਾਰਿਆ ਤੇ ਮੈਨੂੰ ਕਹਿੰਦੀ ਕਿ ਖਬਰਦਾਰ ਜੇ ਤੂੰ ਮੁੜ ਕੇ ਆ ਕੇ ਆਪਣੇ ਫਾਦਰ ਦੀ ਗੋਦੀ ਦੇ ਵਿੱਚ ਬੈਠਿਆ, ਤੇ ਜੇ ਤੂੰ ਆਪਣੇ ਫਾਦਰ ਦੀ ਗੋਦੀ 'ਚ ਬੈਠਣਾ ਸੀ ਨਾ, ਤਾਂ ਮੇਰਾ ਬੇਟਾ ਬਣ ਕੇ ਆਉਣਾ ਸੀ ਦੁਨੀਆ ਵਿੱਚ, ਤੇ ਇੱਥੇ ਤਾਂ ਸਿਰਫ ਮੇਰਾ ਬੇਟਾ ਹੀ ਬੈਠੂਗਾ, ਤੂੰ ਦੌੜ ਜਾ ਇੱਥੋਂ, ਕਦੇ ਨਹੀਂ ਮੈਂ ਤੈਨੂੰ ਦੇਖਣਾ ਚਾਹੁੰਦੀ ਮੁੜ ਕੇ। ਤੇ ਉਹ ਵਿਚਾਰਾ ਛੋਟਾ ਜਿਹਾ ਬੱਚਾ, ਉਹਦੇ ਜ਼ੋਰ ਦੀ ਉਹਨੇ ਦੋ ਥੱਪੜ ਵੀ ਮਾਰੇ, ਉਹਦੀਆਂ ਅੱਖਾਂ 'ਚ ਇੰਨੇ ਆਂਸੂ ਆਏ ਤੇ ਉਹ ਦੌੜਦਾ ਦੌੜਦਾ ਰੋਂਦਾ ਰੋਂਦਾ ਆਪਣੇ ਘਰ ਆ ਗਿਆ dhru। ਤੇ ਆ ਕੇ ਉਹ ਆਪ ਹੀ ਦੱਸ ਰਿਹਾ ਵੀ ਮੈਂ ਆਪਣੀ ਮਾਂ ਕੋਲ ਆ ਕੇ ਬਹੁਤ ਰੋਇਆ ਤੇ ਮੇਰੀ ਮਾਂ ਨੇ ਮੈਨੂੰ ਬਹੁਤ ਪਿਆਰ ਕੀਤਾ, ਮੈਨੂੰ ਗੋਦੀ ਵਿੱਚ ਲੈ ਕੇ ਕਿਹਾ, ਬੇਟਾ ਤੂੰ ਕਿਉਂ ਰੋ ਰਿਹਾ? ਉਹ ਕਹਿੰਦਾ ਕਿ ਮਾਂ, ਤੂੰ ਮੈਨੂੰ ਸੱਚੋ ਸੱਚੀ ਦੱਸ ਕਿ ਕੀ ਤੂੰ ਕੁਈਨ ਹੈ ਕਿ ਕੀ ਤੂੰ ਸਰਵੈਂਟ ਹੈ ਰਾਜੇ ਦੀ? ਉਹ ਕਹਿੰਦੀ, ਨਹੀਂ ਬੇਟਾ, ਮੈਂ ਸਰਵੈਂਟ ਤਾਂ ਨਹੀਂ, ਮੈਂ ਵੀ ਕੁਈਨ ਹੈ, ਮੈਂ ਵੀ ਰਾਜੇ ਦੀ ਬੇਟੀ ਹਾਂ ਤੇ ਮੈਂ ਰਾਜੇ ਨੂੰ ਹੀ ਵਿਆਹੀ ਹੋਈ ਹਾਂ। ਤੇ ਉਹ ਕਹਿੰਦਾ ਕਿ ਫਿਰ ਮੈਨੂੰ ਜਿਹੜੀ ਰਾਜੇ ਦੀ ਹੋਣ ਵਾਲੀ ਵਾਈਫ ਹੈ, ਉਹਨੇ ਮੈਨੂੰ ਸਾਰੀ ਇਸ ਗੱਲ ਦੱਸੀ ਕਿ ਉਹਨੇ ਮੈਨੂੰ ਮਾਰਿਆ ਤੇ ਮੈਨੂੰ ਕਿਹਾ ਕਿ ਤੈਨੂੰ ਕੋਈ ਮਤਲਬ ਨਹੀਂ ਹੈ ਇੱਥੇ ਆਉਣ ਦਾ ਪੈਲੇਸ ਵਿੱਚ ਨਾ, ਤੂੰ ਜੇ ਤੂੰ ਆਪਣੇ ਫਾਦਰ ਦੀ ਗੋਦੀ ਵਿੱਚ ਬੈਠਣਾ ਸੀ ਨਾ, ਤਾਂ ਮੇਰੇ ਘਰ ਤੂੰ ਪੈਦਾ ਹੋਣਾ ਸੀ ਤੇ ਤੂੰ ਦੌੜ ਜਾ ਇੱਥੋਂ। ਤੇ ਉਹਨੇ ਮੈਨੂੰ ਮਾਰਿਆ, ਨਾਲੇ ਮੇਰਾ ਫਾਦਰ ਵੀ ਫਿਰ ਕੁਛ ਵੀ ਨਹੀਂ ਬੋਲਿਆ। ਤੇ ਮੈਨੂੰ ਇਸ ਕਰਕੇ ਬਹੁਤ ਜ਼ਿਆਦਾ ਦੁੱਖ ਲੱਗਿਆ ਕਿ ਮੇਰੇ ਨਾਲ ਇਸ ਤਰ੍ਹਾਂ ਬਿਹੇਵ ਕਿਉਂ ਕੀਤਾ ਉਹਨਾਂ ਨੇ। ਫਿਰ ਉਹਦੀ ਮਾਂ ਨੇ ਕਿਹਾ ਕਿ ਬੇਟੇ, ਮੈਂ ਨਾ ਰਾਜੇ ਦੀ ਹੀ ਬੇਟੀ ਹਾਂ ਤੇ ਰਾਜੇ ਨੂੰ ਹੀ ਵਿਆਹੀ ਸੀ, ਪਰ ਨਾ ਲੱਗਦਾ ਕਿ ਪਰਮਾਤਮਾ ਕਿਸੇ ਗੱਲੋਂ ਸਾਡੇ ਨਾਲ ਨਾਰਾਜ਼ ਹੋ ਗਿਆ। ਉਹ ਪਰਮਾਤਮਾ ਤਾਂ ਬਹੁਤ ਚੰਗਾ ਹੈ, ਕਿਸੇ ਨਾਲ ਨਾਰਾਜ਼ ਤਾਂ ਨਹੀਂ ਹੁੰਦਾ, ਪਰ ਜਿਹੜੇ ਬੇਟੇ ਉਹਦੀ ਭਗਤੀ ਕਰਦੇ ਨੇ ਨਾ, ਉਹਨਾਂ ਤੇ ਪਰਮਾਤਮਾ ਬਹੁਤ ਖੁਸ਼ ਹੁੰਦੇ ਨੇ। ਤੇ ਹੋ ਸਕਦਾ ਪਿਛਲੇ ਜਨਮ ਦੇ ਵਿੱਚ ਮੈਂ ਕੋਈ ਭਗਤੀ ਨਾ ਕੀਤੀ ਹੋਵੇ ਤੇ ਫਿਰ ਮੈਨੂੰ ਇਸ ਜਨਮ 'ਚ ਪਨਿਸ਼ਮੈਂਟ ਮਿਲੀ ਹੋਵੇ। ਤੇ ਇਸ ਕਰਕੇ ਬੇਟਾ, ਜੇ ਪਰਮਾਤਮਾ ਨੂੰ ਭੁੱਲ ਜਾਈਏ ਨਾ, ਫਿਰ ਆਪਾਂ ਨੂੰ ਸਾਰੇ ਤਰ੍ਹਾਂ ਦੇ ਦੁੱਖ ਆ ਜਾਂਦੇ ਨੇ। ਤੇ ਉਹਦਾ ਬੇਟਾ ਕਹਿੰਦਾ, dhruva ਕਹਿੰਦਾ ਕਿ ਮਾਂ, ਫਿਰ ਕੀ ਤਰੀਕਾ ਹੈ ਕਿ ਪਰਮਾਤਮਾ ਖੁਸ਼ ਹੋ ਜਾਵੇ ਤੇ ਹਰ ਬੱਚਾ ਆਪਣੇ ਪਿਤਾ ਦਾ ਪਿਆਰ ਪਾ ਸਕੇ? ਫਿਰ ਉਹਦੀ ਮਾਂ ਨੇ ਕਿਹਾ ਕਿ ਬੇਟੇ, ਸਭ ਤੋਂ ਵੱਡੇ ਆਪਣੇ ਫਾਦਰ, ਸਭ ਤੋਂ ਸੱਚੇ ਫਾਦਰ ਤਾਂ ਪਰਮਾਤਮਾ ਹੀ ਨੇ, ਉਹੀ ਆਪਣੇ ਮਦਰ ਵੀ ਨੇ, ਉਹਨਾਂ ਨਾਲ ਸਾਰੇ ਰਿਲੇਸ਼ਨਸ਼ਿਪਸ ਨੇ ਆਪਣੇ, ਕਿਉਂਕਿ ਆਪਾਂ ਉਹਨਾਂ ਤੋਂ ਹੀ ਬੋਰਨ ਹੋਏ ਹਾਂ। ਅਤੇ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਸਵੇਰੇ ਉੱਠਣ ਸਾਰ ਉਹਨਾਂ ਦਾ ਸ਼ੁਕਰ ਕਰਨਾ ਚਾਹੀਦਾ ਕਿ thanks ਪਰਮਾਤਮਾ ਜੀ, ਤੁਸੀਂ ਮੈਨੂੰ ਰਾਤ ਨੂੰ ਜਿਉਂਦਾ ਰੱਖਿਆ। ਆਪਾਂ ਤਾਂ ਸੌਂ ਜਾਂਦੇ ਹਾਂ, ਸਾਡੇ ਸਾਹ ਪਰ ਚੱਲਦੇ ਰਹਿੰਦੇ ਨੇ, ਸਾਡੇ ਸਿਸਟਮਸ ਚੱਲਦੇ ਰਹਿੰਦੇ ਨੇ, ਉਹ ਕੌਣ ਚਲਾਉਂਦਾ ਕਿ ਸਾਨੂੰ ਤਾਂ ਪਤਾ ਵੀ ਨਾ ਚੱਲੇ ਕਿ ਅਸੀਂ ਕੌਨਸ਼ੀਅਸਲੀ ਤਾਂ ਕੁਛ ਨਹੀਂ ਨਾ ਕਰ ਸਕਦੇ। ਜੇ ਸਾਡਾ ਸਾਹ ਬੰਦ ਹੋ ਜਾਏ, ਅਸੀਂ ਕੀ ਕਰ ਸਕਦੇ ਹਾਂ? ਪਰ ਆਪਣੇ ਪਰਮਾਤਮਾ ਆਪਣੇ ਕਿਡਨੀਜ਼ ਵੀ ਚਲਾਉਂਦੇ ਰਹਿੰਦਾ, ਆਪਣੇ ਹਾਰਟ ਬੀਟ ਹੁੰਦੀ ਰਹਿੰਦੀ ਹੈ ਸੁੱਤੇ ਪਿਆਂ ਦੀ ਵੀ, ਤੇ ਆਪਣਾ ਲੀਵਰ, ਆਪਣਾ ਸਟਮਕ, ਸਾਰੇ ਹੀ ਕੰਮ ਕਰਦੇ ਰਹਿੰਦੇ ਨੇ। ਤੇ ਫਿਰ ਪਰਮਾਤਮਾ ਆਪਾਂ ਨੂੰ ਸਵੇਰੇ ਉਠਾ ਦਿੰਦੇ ਨੇ, ਫਿਰ ਆਪਾਂ ਨੂੰ ਕਿੰਨਾ ਕੁਝ ਖਾਣ ਪੀਣ ਨੂੰ ਦਿੰਦੇ ਨੇ, ਚੰਗੇ ਕੱਪੜੇ ਪਾਉਣ ਨੂੰ ਦਿੰਦੇ ਨੇ, ਤੇ ਕਿੰਨਾ ਜ਼ਿਆਦਾ ਆਪਾਂ ਨੂੰ ਪਿਆਰ ਕਰਦੇ ਨੇ। ਤੇ ਕੁਛ ਵੀ ਨਹੀਂ ਉਹ ਚਾਹੁੰਦੇ, ਆਪਾਂ ਸਿਰਫ ਉਹਨਾਂ ਦਾ thanks ਵੀ ਨਹੀਂ ਕਰ ਸਕਦੇ, ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਤੇ ਫਿਰ ਬੇਟੇ, ਜੇ ਉਹਨਾਂ ਨੂੰ ਆਪਾਂ ਯਾਦ ਕਰੀਏ ਨਾ, ਹਰ ਟਾਈਮ ਉਹਨਾਂ ਦਾ thanks ਕਰਦੇ ਰਹੀਏ ਤੇ ਜੋ ਵੀ ਮੰਗਣਾ ਉਹਨਾਂ ਕੋਲੋਂ ਮੰਗੀਏ, ਤਾਂ ਫਿਰ ਨਾ ਉਹ ਬਹੁਤ ਵੱਡੇ ਰਾਜੇ ਨੇ। ਤੇਰਾ ਪਿਤਾ ਤਾਂ ਇੰਨਾ ਛੋਟਾ ਜਿਹਾ ਹੀ ਰਾਜਾ ਹੈ, ਪਰ ਪਰਮਾਤਮਾ ਤਾਂ ਸਾਰੇ ਯੂਨੀਵਰਸ ਦੇ ਰਾਜੇ ਨੇ। ਤੇ ਉਹਨਾਂ ਕੋਲੋਂ ਜੋ ਵੀ ਮੰਗੀਏ ਨਾ, ਉਹ ਦੇ ਦਿੰਦੇ ਨੇ। ਜੇ ਆਪਾਂ ਉਹਨਾਂ ਨੂੰ ਪਿਆਰ ਕਰੀਏ, ਉਹਨਾਂ ਦੀ ਗੋਦੀ ਵਿੱਚ ਬੈਠੀਏ, ਆਪਣੀ ਗੋਦੀ 'ਚ ਬਿਠਾ ਲੈਂਦੇ ਨੇ, ਕਦੇ ਵੀ ਨਹੀਂ ਆਪਣੀ ਗੋਦੀ 'ਚੋਂ ਉਤਾਰਦੇ, ਬਹੁਤ ਪਿਆਰ ਕਰਦੇ ਨੇ, ਕੋਈ ਵੀ ਦੁੱਖ ਨਹੀਂ ਆਪਾਂ ਨੂੰ ਰਹਿਣ ਦਿੰਦੇ। ਤੇ ਉਹ ਕਹਿੰਦਾ ਕਿ ਫਿਰ ਮਾਂ, ਫਿਰ ਉਹਨਾਂ ਨੂੰ ਕਿਸ ਤਰ੍ਹਾਂ ਖੁਸ਼ ਕੀਤਾ ਜਾ ਸਕਦਾ, ਵੀ ਕੀ ਕਰਨਾ ਚਾਹੀਦਾ? ਤੇ ਉਦੋਂ ਫਿਰ ਇੰਨਾ ਤਾਂ ਨਹੀਂ ਸੀ ਹੁੰਦਾ ਕਿ ਕਿਸੇ ਨੂੰ ਪਤਾ ਬਹੁਤੀਆਂ ਗੱਲਾਂ ਦਾ। ਤੇ ਉਹਦੀ ਮਾਂ ਕਹਿੰਦੀ ਕਿ ਬੇਟੇ, ਹੁਣ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਨਾ ਵੀ ਜਿੰਨੇ ਸਾਰੇ ਸੇਂਟਸ ਨੇ, ਰਿਸ਼ੀ ਨੇ, ਜਿਹੜੇ ਜੰਗਲ ਵਿੱਚ ਬੈਠੇ ਨੇ ਨਾ, ਦੇਖਿਓ ਨਾ, ਆਈਜ਼ ਕਲੋਜ਼ ਕਰਕੇ ਇਹ ਬੈਠੇ ਰਹਿੰਦੇ ਨੇ ਚੌਂਕੜਾ ਮਾਰ ਕੇ ਦਰਖਤਾਂ ਦੇ ਥੱਲੇ, ਆਲ ਦਾ ਟਾਈਮ ਉਹ ਪਰਮਾਤਮਾ ਵਿੱਚ ਅਬਜ਼ੌਰਬਡ ਰਹਿੰਦੇ ਨੇ, ਉਹਨੂੰ ਯਾਦ ਕਰਦੇ ਰਹਿੰਦੇ ਨੇ। ਦੇਖੋ ਉਹਨਾਂ ਦੇ ਚਿਹਰੇ ਕਿੰਨੇ ਸੋਹਣੇ ਲੱਗਦੇ ਨੇ, ਕਿੰਨਾ ਨੂਰ ਹੁੰਦਾ ਉਹਨਾਂ ਦੇ ਚਿਹਰਿਆਂ 'ਤੇ ਨਾ, ਕਿੰਨਾ ਗਲੋ ਹੁੰਦਾ। ਤੇ ਉਹ ਕੁਝ ਖਾਸ ਖਾਂਦੇ ਪੀਂਦੇ ਵੀ ਨਹੀਂ, ਭਾਵੇਂ ਪੱਤੇ ਪੁੱਤੇ ਜੋ ਦਰਖਤਾਂ ਦੇ ਫਲ ਵਗੈਰਾ ਨੇ, ਫਰੂਟ ਨੇ, ਉਹੀ ਖਾ ਕੇ ਉਹ ਤੇ ਜਿਹੜੀਆਂ ਨਦੀਆਂ ਵਗੈਰਾ ਚੱਲਦੀਆਂ ਉਹਨਾਂ ਦਾ ਹੀ ਪਾਣੀ ਪੀ ਕੇ ਬਸ ਬੈਠੇ ਰਹਿੰਦੇ ਨੇ ਹਰ ਟਾਈਮ, ਕਿ ਪਰਮਾਤਮਾ ਨਾ ਉਹਨਾਂ ਨੂੰ ਅਸਲ ਵਿੱਚ ਆਪਣੀ ਗੋਦੀ 'ਚ ਲੈ ਕੇ ਉਹਨਾਂ ਨੂੰ ਪਿਆਰ ਕਰ ਰਿਹਾ ਹੁੰਦਾ। ਇਸ ਕਰਕੇ ਇੰਨੇ ਖੁਸ਼ ਰਹਿੰਦੇ ਨੇ, ਉਹਨਾਂ ਨੂੰ ਦੁਨੀਆ ਦੀ ਹੋਰ ਕੋਈ ਚੀਜ਼ ਨਹੀਂ ਚਾਹੀਦੀ ਹੁੰਦੀ। ਤੇ ਸਾਰੇ ਜਾ ਕੇ ਉਹਨਾਂ ਨੂੰ ਮੱਥਾ ਵੀ ਟੇਕਦੇ ਨੇ, ਸਾਰਿਆਂ ਨੂੰ ਬੜੀ ਸ਼ਾਂਤੀ ਮਿਲਦੀ ਉਹਨਾਂ ਦੇ ਕੋਲ ਬੈਠ ਕੇ। ਇਸ ਤਰ੍ਹਾਂ ਹੀ ਭਗਤੀ ਕਰਨੀ ਚਾਹੀਦੀ ਹੈ ਪਰਮਾਤਮਾ ਦੀ। ਇਹ ਜਿਹੜੇ ਸੇਂਟਸ ਨੇ ਦੇਖੋ, ਇਹ ਭਾਵੇਂ ਬਾਰਿਸ਼ ਆ ਜਾਵੇ ਜਾਂ ਕਿੰਨੀ ਜ਼ਿਆਦਾ ਧੁੱਪ ਹੋਵੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹ ਬਾਹਰ ਹੀ ਬੈਠੇ ਰਹਿੰਦੇ ਨੇ ਤੇ ਪਰਮਾਤਮਾ ਆਪ ਹੀ ਇਹਨਾਂ ਦੀ ਟੇਕ ਕੇਅਰ ਕਰਦਾ। ਤੇ ਇਹ ਸਾਰੀ ਨੇਚਰ ਇਹਨਾਂ ਦੀ ਸੇਵਾ ਦੇ ਵਿੱਚ ਲਾ ਦਿੰਦੇ ਨੇ ਪਰਮਾਤਮਾ, ਕਿ ਜਿਸ ਤਰ੍ਹਾਂ ਨਦੀਆਂ ਨੂੰ ਹੁਕਮ ਹੈ ਕਿ ਇਹਨਾਂ ਨੂੰ ਸਾਫ਼ ਸਾਫ਼ ਪਾਣੀ ਪਿਲਾਓ। ਫਿਰ ਜਦੋਂ ਗਰਮੀ ਹੁੰਦੀ ਹੈ, ਕਲਾਊਡਸ ਨੂੰ ਹੁਕਮ ਹੁੰਦਾ ਵੀ ਤੁਸੀਂ ਬਾਰਿਸ਼ ਕਰਕੇ ਇਹਨਾਂ ਨੂੰ ਸੁੱਖ ਦਿਓ। ਤੇ ਹਵਾ ਨੂੰ ਹੁਕਮ ਹੁੰਦਾ ਵੀ ਇੱਥੇ ਸਾਫ਼ ਸੁਥਰੀ ਹਵਾ ਵਗ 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 ਕੇ ਇਹਨਾਂ ਨੂੰ ਸੋਹਣਾ ਬਰੀਥਿੰਗ ਇਹਨਾਂ ਦੀ ਚੱਲਦੀ ਰਹੇ। ਤੇ ਦਰਖਤਾਂ ਨੂੰ ਹੁਕਮ ਹੈ ਵੀ ਤੁਸੀਂ ਜਿਹੜੇ ਤੁਹਾਡੇ ਥੱਲੇ ਬੈਠ ਕੇ ਭਗਤੀ ਕਰਦੇ ਨੇ, ਉਹਨਾਂ ਨੂੰ ਆਪਣੇ ਫਰੂਟ ਛਕਾਓ। ਤੇ ਜਿੰਨੇ ਵੀ ਉਹ ਆਲੇ ਦੁਆਲੇ ਬੜੇ ਇੰਨੇ ਹੋਰੇਬਲ ਜੇ ਜਾਨਵਰ ਵੀ ਫਿਰਦੇ ਨੇ ਨਾ, ਬੀਸਟਸ ਜਿਹੜੇ ਹੁੰਦੇ ਨੇ, ਜਿਵੇਂ ਸ਼ੇਰ ਹੁੰਦੇ ਨੇ ਤੇ ਲੈਪਰਡਸ ਹੁੰਦੇ ਨੇ, ਜਿਵੇਂ ਸਨੇਕਸ ਹੁੰਦੇ ਨੇ, ਉਹ ਵੀ ਇਹਨਾਂ ਨੂੰ ਹਾਰਮ ਨਹੀਂ ਕਰਦੇ ਕਦੇ ਵੀ। ਉਹ ਵੀ ਆ ਕੇ ਚੁੱਪਚਾਪ ਇਹਨਾਂ ਕੋਲ ਬੈਠ ਜਾਂਦੇ, ਆਪਣਾ ਸਾਰਾ ਸੁਭਾਅ ਭੁੱਲ ਜਾਂਦੇ ਨੇ ਕਿ ਅਸੀਂ ਕਿਸੇ ਨੂੰ ਹਾਰਮ ਵੀ ਕਰਨਾ ਹੈ, ਕਿਉਂਕਿ ਉਹਨਾਂ ਨੂੰ ਵੀ ਬੜੀ ਸ਼ਾਂਤੀ ਮਿਲਦੀ ਹੈ ਇੱਥੇ ਆ ਕੇ। ਸੋ ਸਭ ਤੋਂ ਵਧੀਆ ਤਾਂ ਇਹੀ ਹੈ ਕਿ ਉਹ ਪਰਮਾਤਮਾ ਦੇ ਪਿਆਰੇ ਬੱਚੇ ਬਣ ਜਾਂਦੇ ਨੇ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਨੇ, ਤੇ ਫਿਰ ਪਰਮਾਤਮਾ ਵੀ ਬਹੁਤ ਪਿਆਰ ਕਰਦਾ, ਉਹਨਾਂ ਕੋਲੋਂ ਜੋ ਮੰਗ ਲਓ ਉਹੀ ਮਿਲ ਜਾਂਦਾ। ਤੇ dhruva ਨੇ ਬੜੇ ਧਿਆਨ ਨਾਲ ਆਪਣੀ ਮਾਂ ਦੀ ਗੱਲ ਸੁਣੀ ਤੇ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਮੈਂ ਵੀ ਬਸ ਜੰਗਲ ਵਿੱਚ ਜਾ ਕੇ ਹੁਣ ਭਗਤੀ ਕਰਨੀ ਹੈ, ਮੈਂ ਆਪਣੇ ਪਿਤਾ ਦੇ ਪੈਲਸ 'ਚ ਕਦੇ ਜਾਣਾ ਹੀ ਨਹੀਂ ਹੈ, ਤੇ ਮੈਂ ਤਾਂ ਉਸ ਪਰਮਾਤਮਾ ਨੂੰ ਹੀ ਬਸ ਆਪਣਾ ਪਿਤਾ ਮੰਨਣਾ ਹੁਣ, ਤੇ ਉਹਦੇ ਕੋਲੋਂ ਹੀ ਮੰਗਣਾ ਜੋ ਵੀ ਮੰਗਣਾ, ਤੇ ਮੈਨੂੰ ਜਾਣ ਦੀ ਆਗਿਆ ਦਿਓ ਤੁਸੀਂ। ਉਹਦੀ ਮਾਂ ਕਹਿੰਦੀ, ਨਹੀਂ ਨਹੀਂ ਬੇਟਾ, ਤੂੰ ਪਤਾ ਸਿਰਫ ਹਾਲੇ 5 ਸਾਲ ਦਾ ਹੈ, 5 ਸਾਲ ਦਾ ਬੱਚਾ ਤਾਂ ਬਹੁਤ ਛੋਟਾ ਹੁੰਦਾ ਹੈ ਬੇਟਾ, ਤੈਨੂੰ ਤਾਂ ਕੁਛ ਪਤਾ ਹੀ ਨਹੀਂ ਹੈ ਕਿਸ ਤਰ੍ਹਾਂ ਆਪਣੇ ਆਪ ਨੂੰ ਡਿਫੈਂਡ ਕਰਨਾ ਹੈ, ਤੇ ਤੂੰ ਤਾਂ ਇੰਨਾ ਛੋਟਾ ਬੱਚਾ, ਤੂੰ ਤਾਂ ਮੇਰੇ ਨਾਲ ਲੱਗ ਕੇ ਸੌਂਦਾ, ਤੈਨੂੰ ਇਕੱਲੇ ਨੂੰ ਡਰ ਲੱਗੂਗਾ ਉੱਥੇ, ਤੂੰ ਨਹੀਂ ਹਾਲੇ ਜਾ ਸਕਦਾ ਜੰਗਲਾਂ 'ਚ, ਥੋੜ੍ਹਾ ਵੱਡਾ ਹੋ ਜਾ, ਫਿਰ ਤੂੰ ਭਗਤੀ ਕਰ ਲਈਂ। ਤੇ ਉਹ ਕਹਿੰਦਾ ਕਿ ਆਪਣੀ ਮਾਂ ਨੂੰ ਤਾਂ ਉਹਨੇ ਕੁਛ ਨਹੀਂ ਕਿਹਾ। ਜਦੋਂ ਉਸਦੀ ਮਾਂ ਸੌਂ ਗਈ ਨਾ, ਤਾਂ dhruva ਨੂੰ ਨੀਂਦ ਨਾ ਆਵੇ। ਉਹ ਕਹਿੰਦਾ ਕਿ ਮੈਨੂੰ ਤਾਂ ਬਸ ਇੰਨਾ ਪਰਮਾਤਮਾ ਵੱਲ ਲਗਨ ਲੱਗ ਗਈ ਕਿ ਮੈਂ ਤਾਂ ਹੁਣ ਕੁਛ ਨਹੀਂ ਹੋਰ ਕਰਨਾ, ਮੈਂ ਪਰਮਾਤਮਾ ਦੀ ਭਗਤੀ ਕਰਨੀ ਹੈ। ਕਹਿੰਦਾ ਮੈਂ ਚੁੱਪਚਾਪ ਉੱਠਿਆ, ਉੱਠ ਕੇ ਆਪਣੀ ਮਾਂ ਨੂੰ ਮੱਥਾ ਟੇਕਿਆ ਤੇ ਅੰਦਰੋਂ ਹੀ ਅੰਦਰ ਉਸ ਨੂੰ ਕਿਹਾ ਕਿ ਮਾਂ, ਮੈਂ ਜਾਣ ਲੱਗਿਆ, ਮੈਨੂੰ ਤੂੰ ਬਲੈਸ ਕਰੀਂ ਤੇ ਮੇਰਾ ਫਿਕਰ ਨਾ ਕਰੀਂ। ਤੇ ਕਹਿੰਦਾ ਕਿ ਮੈਂ ਉੱਥੋਂ ਚੱਲ ਪਿਆ ਤੇ ਜੰਗਲ ਵੱਲ ਜਾ ਰਿਹਾ ਸੀ। ਕਹਿੰਦਾ ਉਹ ਇੰਨੇ ਨੂੰ ਨਾ ਉੱਥੇ ਇੱਕ ਬੇਟੇ ਇੱਕ ਨਾਰਦ ਰਿਸ਼ੀ ਨੇ, ਉਹ ਬੜੀ ਪਰਮਾਤਮਾ ਦੀ ਭਗਤੀ ਕਰਦੇ ਨੇ ਤੇ ਸਾਰਾ ਟਾਈਮ ਉਹ ਯੂਨੀਵਰਸ ਵਿੱਚ ਘੁੰਮਦੇ ਰਹਿੰਦੇ ਨੇ, ਘੁੰਮਦੇ ਰਹਿੰਦੇ ਨੇ। ਜਿੱਥੇ ਜਿੱਥੇ ਉਹਨਾਂ ਦਾ ਦਿਲ ਕਰਦਾ ਉੱਥੇ ਅਪੀਅਰ ਹੋ ਜਾਂਦੇ ਨੇ। ਉਹ ਪਹਿਲੇ ਪਾਤਸ਼ਾਹ ਜੀ ਕੋਲ ਵੀ ਆਏ ਸੀ, ਛੇਵੇਂ ਪਾਤਸ਼ਾਹ ਜੀ ਕੋਲ ਵੀ, ਦਸਵੇਂ ਪਾਤਸ਼ਾਹ ਜੀ ਕੋਲ ਵੀ, ਤੇ ਉਹ ਬਹੁਤ ਚੰਗੇ ਨੇ, ਸਾਰਿਆਂ ਨੂੰ ਬੜਾ ਸੋਹਣਾ ਗਾਈਡ ਕਰਦੇ ਨੇ। ਤੇ ਉਹਨਾਂ ਨੇ ਦੇਖਿਆ ਵੀ ਛੋਟਾ ਜਿਹਾ ਬੱਚਾ ਜਾ ਰਿਹਾ ਹੈ ਜੰਗਲ ਵੱਲ, ਤੇ ਉਹਨੂੰ ਆ ਕੇ ਕਹਿੰਦੇ ਕਿ ਬੇਟਾ, ਤੂੰ ਇਸ ਵੇਲੇ ਅੱਧੀ ਰਾਤ ਨੂੰ ਕਿੱਥੇ ਜਾ ਰਿਹਾ ਹੈ? ਇੰਨੀ ਭਿਆਨਕ ਰਾਤ ਹੈ, ਪਤਾ ਹੈ ਜੰਗਲ ਦੇ ਵਿੱਚ ਕਿੰਨੇ ਤਰ੍ਹਾਂ ਦੇ ਜਾਨਵਰ ਨੇ, ਤੈਨੂੰ ਕੋਈ ਖਾ ਜਾਊਗਾ। ਤੇ dhruva ਕਹਿੰਦਾ ਕਿ ਨਹੀਂ ਜੀ, ਮੈਨੂੰ ਬਸ ਰੋਕੋ ਨਾ ਤੁਸੀਂ, ਮੈਂ ਤਾਂ ਮੇਰੀ ਮਾਂ ਨੇ ਮੈਨੂੰ ਇਹ ਦੱਸਿਆ ਕਿ ਪਰਮਾਤਮਾ ਦੀ ਭਗਤੀ ਕਰਨੀ ਹੈ ਤੇ ਮੈਂ ਹੁਣ ਬਸ ਜੰਗਲ ਵਿੱਚ ਬੈਠ ਕੇ ਭਗਤੀ ਕਰਨੀ ਹੈ ਤੇ ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ ਲੱਗਦਾ, ਕਿਉਂਕਿ ਮੇਰੀ ਮਾਂ ਨੇ ਇਹ ਵੀ ਦੱਸਿਆ ਕਿ ਪਰਮਾਤਮਾ ਹਰ ਇੱਕ ਥਾਂ ਦੇ ਉੱਤੇ ਨੇ, ਆਪਣੇ ਅੰਦਰ ਵੀ ਨੇ, ਆਪਣੇ ਬਾਹਰ ਵੀ ਨੇ, ਜੰਗਲਾਂ 'ਚ ਵੀ ਨੇ, ਪਾਣੀ 'ਚ ਵੀ ਨੇ, ਸਮੁੰਦਰਾਂ 'ਚ ਵੀ ਨੇ, ਅਸਮਾਨਾਂ ਦੇ ਵਿੱਚ ਵੀ ਨੇ। ਕੋਈ ਥਾਂ ਨਹੀਂ ਜਿੱਥੇ ਪਰਮਾਤਮਾ ਨਹੀਂ ਹੈਗੇ, ਉਹ ਓਮਨੀ ਪ੍ਰੈਜ਼ੈਂਟ ਨੇ ਤੇ ਉਹਨਾਂ ਨੂੰ ਜਦੋਂ ਯਾਦ ਕਰੋ ਉਦੋਂ ਹੀ ਆ ਜਾਂਦੇ ਨੇ ਤੇ ਸਾਰਾ ਕੁਛ ਉਹਨਾਂ ਦੇ ਹੁਕਮ ਦੇ ਵਿੱਚ ਚੱਲ ਰਿਹਾ, ਉਹਨਾਂ ਦੇ ਆਰਡਰ ਦੇ ਵਿੱਚ ਚੱਲ ਰਿਹਾ। ਉਹਨਾਂ ਦੇ ਹੁਕਮ ਤੋਂ ਬਗੈਰ ਨਾ ਕੋਈ ਵੀ ਤੁਹਾਨੂੰ ਹਾਰਮ ਕਰ ਸਕਦਾ, ਨਾ ਤੁਹਾਨੂੰ ਕੋਈ ਸੱਪ ਕੱਟ ਸਕਦਾ, ਨਾ ਤੁਹਾਨੂੰ ਕੋਈ ਸ਼ੇਰ ਖਾ ਸਕਦਾ, ਤੁਹਾਨੂੰ ਕੁਛ ਨਹੀਂ ਹੋ ਸਕਦਾ ਜੇ ਪਰਮਾਤਮਾ ਤੁਹਾਡੇ ਨਾਲ ਹੈ। ਬਸ ਮੈਨੂੰ ਤਾਂ ਹੁਣ ਰੋਕੋ ਨਾ, ਮੈਂ ਚੱਲਿਆ। ਤੇ ਫਿਰ ਉਹ ਬੜੇ ਖੁਸ਼ ਹੋਏ ਜਿਹੜੇ ਰਿਸ਼ੀ ਸੀ ਨਾ, ਉਹ ਕਹਿੰਦੇ ਕਿ ਬੇਟਾ, ਪਰ ਇਹਦੇ ਲਈ ਨਾ ਪਹਿਲਾਂ ਜਦੋਂ ਪਰਮਾਤਮਾ ਦੀ ਭਗਤੀ ਕਰੀਦੀ ਹੈ ਨਾ, ਤਾਂ ਗੁਰੂ ਬਣਾਉਣਾ ਪੈਂਦਾ ਪਹਿਲਾਂ। ਫਿਰ ਗੁਰੂ ਤੁਹਾਨੂੰ ਜੋ ਮੰਤਰ ਦਿੰਦੇ ਨੇ ਨਾ, ਉਹ ਫਿਰ ਮੰਤਰ ਉਸ ਨਾਲ ਪਰਮਾਤਮਾ ਨੂੰ ਯਾਦ ਕਰਨਾ ਪੈਂਦਾ। ਜਿਸ ਤਰ੍ਹਾਂ ਕਿ ਆਪਣੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਤੇ ਉਹ ਆਪਾਂ ਨੂੰ ਵਾਹਿਗੁਰੂ ਮੰਤਰ ਦਿੰਦੇ ਨੇ ਤੇ ਆਪਾਂ ਵਾਹਿਗੁਰੂ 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 ਕਰਦੇ ਹਾਂ, ਤਾਂ ਫਿਰ ਪਰਮਾਤਮਾ ਨੂੰ ਆਪਾਂ ਉਹਨਾਂ ਦੀ ਭਗਤੀ ਕਰ ਸਕਦੇ ਹਾਂ। ਤੇ ਉਹ ਫਿਰ ਉਹ ਕਹਿੰਦਾ ਕਿ ਠੀਕ ਹੈ, ਤੁਸੀਂ ਹੀ ਮੇਰੇ ਗੁਰੂ ਬਣ ਜਾਓ। dhruva ਕਹਿੰਦਾ ਕਿ ਤੁਸੀਂ ਹੀ ਮੈਨੂੰ ਨਾਮ ਦੇ ਦਿਓ, ਮੈਨੂੰ ਤਾਂ ਕੁਛ ਪਤਾ ਨਹੀਂ ਹੈ, ਪਰ ਮੈਨੂੰ ਰੋਕੋ ਨਾ, ਮੈਂ ਕਰਨੀ ਹੈ ਭਗਤੀ ਜ਼ਰੂਰ। ਤੇ ਫਿਰ ਉਹ ਨਾਰਦ ਜੀ ਨੇ ਨਾ ਉਹਨੂੰ ਓਮ ਭਗਵਤੀ ਵਾਸੁਦੇਵਾਏ ਇਸ ਤਰ੍ਹਾਂ ਕਰਕੇ ਨਾ ਕੋਈ ਮੰਤਰ ਦਿੱਤਾ। ਤੇ ਉਦੋਂ ਇਸ ਤਰ੍ਹਾਂ ਦਾ ਹੀ ਮੰਤਰ ਹੁੰਦਾ ਸੀ, ਕਿਉਂਕਿ ਉਸ ਸਮੇਂ ਦੇ ਵਿੱਚ ਨਾ ਬੇਟਾ ਉਦੋਂ ਆਪਣੇ ਏਰਾਜ਼ ਹੁੰਦੇ ਨੇ, ਟਾਈਮ ਨੂੰ ਜਦੋਂ ਆਪਾਂ ਵੰਡੀਏ ਨਾ ਕਿ ਸਤਯੁਗ, ਫਿਰ ਤ੍ਰੇਤਾ, ਫਿਰ ਦੁਆਪਰ, ਫਿਰ ਕਲਯੁਗ, ਹੁਣ ਕਲਯੁਗ ਚੱਲ ਰਿਹਾ। ਤੇ ਸਤਯੁਗ ਦੇ ਵਿੱਚ ਨਾ ਵਾਸੁਦੇਵ ਵਾਸੁਦੇਵ ਦਾ ਨਾਮ ਸਾਰੇ ਜਪਦੇ ਸੀ, ਪਰਮਾਤਮਾ ਨੂੰ ਵਾਸੁਦੇਵ ਕਹਿੰਦੇ ਹੁੰਦੇ ਸੀ। ਤੇ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਆਏ ਅਰਥ ਦੇ ਉੱਤੇ, ਉਹ ਗੋਡ ਹੀ ਸੀਗੇ, ਤੇ ਉਹਨਾਂ ਨੇ ਨਾ ਚਾਰੇ ਯੁੱਗਾਂ ਦੇ ਮੰਤਰਾਂ ਦਾ ਪਹਿਲਾ ਪਹਿਲਾ ਅੱਖਰ ਲੈ ਲਿਆ, ਤਾਂ ਕਿ ਇੰਨਾ ਸਟਰੋਂਗ ਮੰਤਰ ਬਣ ਜੇ। ਜਿਵੇਂ ਵਾਸੁਦੇਵ ਤੋਂ ਵਾਵਾ, ਫਿਰ ਹਰੀ ਤੋਂ ਹਾਹਾ, ਫਿਰ ਗੋਬਿੰਦ ਤੋਂ ਗੱਗਾ, ਫਿਰ ਰਾਮ ਤੋਂ ਰਾਰਾ ਲੈ ਕੇ ਨਾ ਤੇ ਉਹਨਾਂ ਨੇ ਵਾਹਿਗੁਰੂ ਮੰਤਰ ਬਣਾਤਾ, ਜਿਹੜਾ ਸਟਰੋਂਗੈਸਟ ਮੰਤਰ ਹੈ, ਕਿਉਂਕਿ ਇਹਦੇ ਵਿੱਚ ਚਾਰੇ ਯੁੱਗਾਂ ਦੀ ਭਗਤੀ ਸਮਾਈ ਹੋਈ ਹੈ। ਪਰ ਉਸ ਟਾਈਮ ਕਿਉਂਕਿ ਵਾਸੁਦੇਵਾ ਹੀ ਕਹਿੰਦੇ ਸੀ ਸਿਰਫ, ਤਾਂ ਉਹਨਾਂ ਨੇ ਉਹਨੂੰ ਉਹ ਮੰਤਰ ਦੇ ਦਿੱਤਾ। ਤੇ dhruva ਨਾ ਜੰਗਲ ਵਿੱਚ ਬੈਠ ਕੇ ਜਾ ਕੇ ਇੱਕ ਦਰਖਤ ਦੇ ਥੱਲੇ, ਤੇ ਉੱਥੇ ਉਸਨੇ ਇੰਨੀ ਤੇਜ਼ ਹਨੇਰੀ ਚੱਲ ਰਹੀ ਸੀ, ਛਾਂ ਛਾਂ, ਪਰ ਉਹਨੂੰ ਕੋਈ ਡਰ ਨਹੀਂ ਲੱਗਿਆ। ਉਹ ਕਹਿੰਦਾ ਵੀ ਮੇਰੇ ਨਾਲ ਮੇਰੇ ਪਰਮਾਤਮਾ ਨੇ। ਬਸ ਉਹਨੇ ਮੰਤਰ ਜਪਣਾ ਸ਼ੁਰੂ ਕਰ ਦਿੱਤਾ ਤੇ ਬਹੁਤ ਸਾਰੇ ਸਨੇਕਸ ਉਹਦੇ ਆਲੇ ਦੁਆਲੇ ਫਿਰਦੇ ਰਹੇ, ਲਾਇਨਸ ਵੀ ਫਿਰਦੇ ਰਹੇ, ਪਰ ਉਹਨੂੰ ਕਿਸੇ ਨੇ ਕੁਛ ਨਹੀਂ ਕਿਹਾ, ਕਿਉਂਕਿ ਪਰਮਾਤਮਾ ਉਹਦੀ ਰਖਵਾਲੀ ਕਰ ਰਹੇ ਸੀ। ਤੇ ਇੰਨੇ ਨੂੰ ਨਾ ਫਿਰ ਜਿਹੜੇ ਨਾਰਦ ਰਿਸ਼ੀ ਸੀ, ਉਹ ਉਸਦੇ ਫਾਦਰ ਕੋਲੇ ਪਹੁੰਚੇ, ਜਿਹੜਾ ਕਿੰਗ ਸੀ, ਤੇ ਉਹਨੂੰ ਜਾ ਕੇ ਕਹਿੰਦੇ ਕਿ ਤੈਨੂੰ ਸ਼ਰਮ ਨਹੀਂ ਆਈ, ਤੂੰ ਆਪਣੇ ਛੋਟੇ ਜਿਹੇ ਬੱਚੇ ਨੂੰ ਇਸ ਤਰ੍ਹਾਂ ਤੇਰੀ ਰਾਣੀ ਨੇ ਮਿਸਬਿਹੇਵ ਕੀਤਾ ਤੇ ਤੂੰ ਕੁਛ ਵੀ ਨਹੀਂ ਬੋਲਿਆ, ਤੇ ਹੁਣ ਤਾਂ ਜੰਗਲਾਂ ਵਿੱਚ ਛੋਟਾ ਜਿਹਾ ਬੱਚਾ ਚਲਾ ਗਿਆ ਭਗਤੀ ਕਰਨ ਵਾਸਤੇ। ਤੇ ਰਾਜਾ ਕਹਿੰਦਾ ਕਿ ਮੈਨੂੰ ਵੀ ਬੜਾ ਰਿਪੈਂਟੈਂਸ ਹੋ ਰਿਹਾ ਵੀ ਮੈਂ ਇਸ ਤਰ੍ਹਾਂ ਕਿਉਂ ਛੋਟੇ ਬੱਚੇ ਨਾਲ ਕੀਤਾ, ਮੇਰਾ ਆਪਣਾ ਹੀ ਬੱਚਾ ਸੀ। ਤੇ ਕਹਿੰਦਾ ਕਿ ਮੈਂ ਨਾ ਉਹਨੂੰ ਅੱਧਾ ਰਾਜ ਹੁਣੇ ਦਿੰਦਾ, ਤੁਸੀਂ ਉਹਨੂੰ ਵਾਪਸ ਲੈ ਆਓ ਜੰਗਲ ਚੋਂ। ਤੇ ਨਾਰਦ ਰਿਸ਼ੀ ਕਹਿੰਦੇ ਕਿ ਤੂੰ ਆਪ ਜਾ। ਤੇ ਉਹਨੇ ਜਾ ਕੇ ਕਿਹਾ, ਬੇਟਾ ਵੀ ਤੂੰ ਆ ਜਾ ਮੇਰੇ ਕੋਲ, ਹੁਣ ਮੇਰੇ ਪੈਲਸ 'ਚ ਹੀ ਰਹੀਂ, ਮੈਂ ਤੈਨੂੰ ਅੱਧਾ ਰਾਜ ਦਿੰਦਾ, ਤੇ ਤੂੰ ਨਾ ਇਸ ਤਰ੍ਹਾਂ ਨਾ, ਤੈਨੂੰ ਕੋਈ ਖਾ ਜਾਊਗਾ ਜੰਗਲ ਵਿੱਚ, ਇਸ ਤਰ੍ਹਾਂ ਨਾ ਬੈਠ। ਤੇ dhruva ਕਹਿੰਦਾ, ਉਹਦੀਆਂ ਅੱਖਾਂ ਬੰਦ ਸੀ ਹਾਲੇ ਵੀ, ਕਹਿੰਦਾ ਕਿ ਮੈਂ ਬਿਲਕੁਲ ਨਹੀਂ ਆਉਣਾ ਕਿਤੇ ਵੀ ਹੁਣ, ਬਸ ਮੈਨੂੰ ਜੇ ਮੈਂ ਹਾਲੇ ਤਾਂ ਸ਼ੁਰੂ ਹੀ ਕੀਤਾ ਪਰਮਾਤਮਾ ਦਾ ਨਾਮ ਲੈਣਾ, ਅੱਧਾ ਰਾਜ ਮੈਨੂੰ ਹੁਣੇ ਦੇ ਰਹੇ ਹੋ, ਤੇ ਫਿਰ ਜੇ ਮੈਂ ਪਰਮਾਤਮਾ ਦਾ ਨਾਮ ਜਪੀ ਗਿਆ ਜਪੀ ਗਿਆ, ਪਤਾ ਨਹੀਂ ਮੈਨੂੰ ਕੀ ਕੁਛ ਮਿਲ ਜਾਣਾ, ਹੁਣ ਮੈਨੂੰ ਜ਼ਰੂਰਤ ਨਹੀਂ ਹੈ, ਬਸ ਤੁਸੀਂ ਜਾਓ। ਉਹਨੇ ਜਵਾਬ ਦਿੱਤਾ। ਫਿਰ ਉਹਨੇ ਬਹੁਤ ਭਗਤੀ ਕੀਤੀ, ਬਹੁਤ ਭਗਤੀ ਕੀਤੀ, ਤੇ ਫਿਰ ਪਰਮਾਤਮਾ ਉਹ 'ਤੇ ਖੁਸ਼ ਹੋ ਗਏ। ਫਿਰ ਨਾ ਪਰਮਾਤਮਾ ਨੇ ਆ ਕੇ ਉਹਨੂੰ ਬੜਾ ਪਿਆਰ ਦਿੱਤਾ, ਆਪਣੀ ਗੋਦੀ ਵਿੱਚ ਬਿਠਾਇਆ। ਤੇ ਉਹਨਾਂ ਦੀ ਗੋਦੀ, ਪਰਮਾਤਮਾ ਦੀ ਗੋਦੀ ਕਿੰਨੀ ਜ਼ਿਆਦਾ ਸੁੱਖਾਂ ਵਾਲੀ ਹੁੰਦੀ ਹੈ, ਕਿੰਨਾ ਆਨੰਦ ਆਉਂਦਾ ਉੱਥੇ। ਤੇ ਉਹਨੂੰ ਇੰਨੀ ਖੁਸ਼ੀ ਹੋਈ ਵੀ ਪਰਮਾਤਮਾ ਨੇ ਮੈਨੂੰ ਆਪਣੀ ਗੋਦ ਵਿੱਚ ਲਿਆ। ਤੇ ਪਰਮਾਤਮਾ ਕਹਿੰਦੇ, ਮੇਰੇ ਬੱਚੇ, ਮੈਂ ਬਹੁਤ ਖੁਸ਼ ਹਾਂ ਤੁਹਾਡੇ ਤੇ, ਤੁਸੀਂ ਇੰਨੀ ਭਗਤੀ ਕੀਤੀ ਇੰਨੀ ਛੋਟੀ ਉਮਰ ਦੇ ਵਿੱਚ, ਤੇ ਤੁਸੀਂ ਨਾ ਹੁਣ ਜਾ ਕੇ ਰਾਜ ਕਰੋ। ਉਹ ਕਹਿੰਦਾ, ਨਹੀਂ ਗੋਡ, ਮੇਰਾ ਨਹੀਂ ਦਿਲ ਕਰਦਾ ਹੁਣ, ਮੈਨੂੰ ਤਾਂ ਤੁਸੀਂ ਅਸਲੀ ਫਾਦਰ ਮਿਲ ਗਏ, ਬਸ ਮੈਂ ਨਹੀਂ ਜਾਣਾ ਹੁਣ ਆਪਣੇ ਜਿਹੜੇ ਦੁਨੀਆ ਵਰਲਡਲੀ ਫਾਦਰ ਹੈ ਉਹਦੇ ਕੋਲ ਨਹੀਂ ਮੈਂ ਜਾਣਾ। ਉਹ ਤਾਂ ਪਤਾ ਨਹੀਂ ਵਰਲਡਲੀ ਫਾਦਰਸ ਮਦਰਸ ਕਿਹੋ ਜਿਹੇ ਹੁੰਦੇ ਨੇ, ਕਦੇ ਉਹਨਾਂ ਦਾ ਟੈਂਪਰਾਮੈਂਟ ਕਦੇ ਕਿਸ ਤਰ੍ਹਾਂ ਦਾ ਹੁੰਦਾ, ਕਦੇ ਕਿਸ ਤਰ੍ਹਾਂ ਦਾ, ਪਰ ਤੁਸੀਂ ਤਾਂ ਕਿੰਨਾ ਪਿਆਰ ਦੇ ਰਹੇ ਹੋ, ਮੈਂ ਤਾਂ ਤੁਹਾਡੇ ਕੋਲ ਹੀ ਰਹਿਣਾ। ਤੇ ਫਿਰ ਪਰਮਾਤਮਾ ਕਹਿੰਦੇ ਕਿ ਬੇਟਾ, ਮੈਂ ਕੋਈ ਇਕੱਲੇ ਜੰਗਲਾਂ ਵਿੱਚ ਥੋੜ੍ਹੀ ਹੁੰਦਾ, ਮੈਂ ਘਰਾਂ ਵਿੱਚ ਵੀ ਹੁੰਦਾ, ਮੈਂ ਤੁਹਾਡੇ ਅੰਦਰ ਹੀ ਹੁੰਦਾ ਹਮੇਸ਼ਾ, ਤੇ ਤੁਸੀਂ ਨਾ ਆਪਣਾ ਰਾਜ ਕਰੋ ਜਾ ਕੇ, ਕਿਉਂਕਿ ਤੁਸੀਂ ਜਦੋਂ ਇੰਨੇ ਅੱਛੇ ਭਗਤ ਲੋਕ ਰਾਜੇ ਬਣੋਗੇ ਨਾ, ਕਿਉਂਕਿ ਆਮ ਤੌਰ ਤੇ ਤਾਂ ਰਾਜੇ ਬੜੇ ਕਰੂਅਲ ਜਿਹੇ ਹੁੰਦੇ ਨੇ, ਉਹ ਦੂਸਰਿਆਂ ਤੇ ਅਟੈਕਸ ਕਰ ਦਿੰਦੇ ਨੇ, ਦੁਨੀਆ ਨੂੰ ਦੁੱਖ ਵੀ ਦਿੰਦੇ ਨੇ, ਕਿਉਂਕਿ ਉਹਨਾਂ ਕੋਲ ਪਾਵਰ ਹੁੰਦੀ ਹੈ। ਪਰ ਤੁਸੀਂ ਕਿਉਂਕਿ ਮੇਰੇ ਭਗਤ ਹੋ ਤੇ ਤੁਸੀਂ ਬਹੁਤ ਚੰਗਾ ਰਾਜ ਕਰੋਗੇ, ਇਸ ਕਰਕੇ ਨਾ ਤੁਹਾਨੂੰ ਮੈਂ 36,000 ਇਅਰਸ ਤੱਕ ਦਾ ਰਾਜ ਦਿੰਦਾ। ਦੇਖੋ, ਇੰਨਾ ਲੰਬਾ ਰਾਜ ਪਰਮਾਤਮਾ ਨੇ ਕਿਹਾ ਤੁਸੀਂ ਕਰੋ, ਤਾਂ ਕਿ ਤੁਹਾਡੀ ਸਾਰੀ ਪਬਲਿਕ ਵੀ ਬੜੀ ਸੁਖੀ ਵਸੇ, ਸਾਰੇ ਭਗਤੀ ਕਰਨ ਲੱਗ ਜਾਣ। ਤੇ ਜਦੋਂ ਤੁਸੀਂ ਇੰਨੇ ਸਾਲ, ਹਜ਼ਾਰਾਂ ਸਾਲ ਰਾਜ ਕਰਕੇ ਜਦੋਂ ਤੁਸੀਂ ਫਿਰ ਮੇਰੇ ਕੋਲ ਉੱਪਰ ਆਓਗੇ ਨਾ, ਤਾਂ ਤੁਹਾਨੂੰ ਮੈਂ brightest star of the world ਬਣਾ ਦੂੰਗਾ, ਤਾਂ ਕਿ ਤੁਹਾਡੇ ਵੱਲ ਦੇਖ ਕੇ ਸਾਰਿਆਂ ਨੂੰ ਬੜਾ ਮੋਟੀਵੇਸ਼ਨ ਮਿਲੇ ਵੀ ਪਰਮਾਤਮਾ ਦੀ ਭਗਤੀ ਕਰਨ ਨਾਲ ਕਿੰਨਾ ਜ਼ਿਆਦਾ ਉਹ ਆਪਾਂ ਨੂੰ ਮਾਣ ਸਤਿਕਾਰ, ਰਿਸਪੈਕਟ ਦਿਵਾਉਂਦੇ ਨੇ, ਦੁਨੀਆ ਦਾ ਪਿਆਰ ਮਿਲਦਾ। ਤੇ ਉਹਨਾਂ ਨੇ ਮੈਨੂੰ ਹਾਈਐਸਟ ਪਲੇਸ ਤੇ ਰੱਖਿਆ ਹੋਇਆ ਤੇ ਇੰਨੇ ਮੈਨੂੰ ਸ਼ਾਈਨਿੰਗ ਬਣਾਇਆ ਹੋਇਆ ਤੇ ਮੈਨੂੰ ਬਿਲਕੁਲ ਕਿਧਰੇ ਜਾਣਾ ਆਉਣਾ ਨਹੀਂ ਪੈਂਦਾ, ਮੈਂ ਇੱਥੇ ਵੀ ਉਹਨਾਂ ਦੀ ਭਗਤੀ ਵਿੱਚ ਮਸਤ ਰਹਿੰਦਾ। ਤੇ ਫਿਰ ਨਾ ਜਦੋਂ ਫਿਰ ਪਰਮਾਤਮਾ ਨੇ ਮੈਨੂੰ ਇਹ ਕਿਹਾ, ਤਾਂ ਫਿਰ ਮੇਰੇ ਫਾਦਰ ਦਾ ਦਿਲ ਵੀ ਉਹਨਾਂ ਨੇ ਬਦਲਤਾ, ਮੇਰੀ ਸਟੈਪ ਮਦਰ ਦਾ ਵੀ ਦਿਲ ਬਦਲਤਾ, ਕਿਉਂਕਿ ਮੇਰੀ ਜਿਹੜੀ ਸਟੈਪ ਮਦਰ ਸੀ ਨਾ, ਉਸ ਦਾ ਜਿਹੜਾ ਬੇਟਾ ਸੀ, ਉਹ ਇੱਕ ਵਾਰੀ ਜੰਗਲ ਵਿੱਚ ਗਿਆ ਤੇ ਉਹਨੂੰ ਸ਼ੇਰ ਨੇ ਖਾ ਲਿਆ। ਤੇ ਹੁਣ ਸਟੈਪ ਮਦਰ ਦੇ ਵੀ ਕੋਈ ਬੱਚਾ ਨਹੀਂ ਸੀ। ਉਹਨੂੰ ਬਹੁਤ ਰਿਪੈਂਟੈਂਸ ਹੋਇਆ। ਉਹਨੇ ਕਿਹਾ ਕਿ ਮੈਂ ਆਪਣੇ ਸਟੈਪ ਸਨ ਨਾਲ ਇਹੋ ਜਿਹਾ ਮਿਸਬਿਹੇਵ ਕੀਤਾ ਸੀ, ਤਾਂ ਕਰਕੇ ਮੇਰਾ ਬੇਟਾ ਮਰ ਗਿਆ। ਤੇ ਰਾਜਾ ਵੀ ਉਹਨੂੰ ਬਹੁਤ ਗੁੱਸੇ ਹੁੰਦਾ ਰਹਿੰਦਾ ਸੀ ਕਿ ਤੂੰ ਇਸ ਤਰ੍ਹਾਂ ਕਿਉਂ ਕੀਤਾ ਆਪਣੇ ਇੰਨੇ ਪਿਆਰੇ ਬੇਟੇ ਨਾਲ, Dhruva ਨਾਲ। ਤੇ ਫਿਰ ਉਹ ਕਹਿੰਦਾ ਕਿ ਹੁਣ ਤਾਂ ਮੈਂ Dhruva ਨੂੰ ਹੀ ਆਪਣੀ ਗੱਦੀ ਤੇ ਬਿਠਾਊਂਗਾ। ਫਿਰ ਉਹਦੀ ਸਟੈਪ ਮਦਰ ਨੇ ਵੀ ਆ ਕੇ ਮਾਫੀ ਮੰਗੀ ਤੇ ਫਿਰ ਉਸਨੇ ਰਾਜ ਕੀਤਾ ਬਹੁਤ ਸਾਲਾਂ ਤੱਕ ਇੰਡੀਆ ਦੇ ਉੱਤੇ। ਤੇ ਫਿਰ ਉਹ ਬਹੁਤ ਵੱਡਾ ਧਰਮੀ ਰਾਜਾ ਬਣਿਆ, ਕਦੇ ਕਿਸੇ ਨੂੰ ਦੁੱਖ ਨਹੀਂ ਦਿੱਤਾ, ਸਾਰਿਆਂ ਨੂੰ ਭਗਤੀ ਕਰਨ ਦਾ ਉਪਦੇਸ਼ ਦਿੱਤਾ। ਤੇ ਫਿਰ ਬੇਟੇ ਉਹ Dhruva ਕਹਿੰਦਾ ਕਿ ਪਤਾ ਹੈ ਤੁਹਾਨੂੰ, ਲਿਟਲ ਸਟਾਰਸ ਜਿਹੜੇ ਉਹਦੇ ਕੋਲ ਆਏ ਹੋਏ ਸੀ ਨਾ, ਕਿ ਇੱਕ ਵਾਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਮੇਰੇ ਕੋਲ ਆਏ ਸੀ ਤੇ ਉਹਨਾਂ ਨੂੰ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਤੁਹਾਨੂੰ, ਭਾਈ ਬਾਲਾ ਜੀ ਮਰਦਾਨਾ ਜੀ ਨੂੰ ਨਾਲ ਲੈ ਕੇ ਆਏ ਸੀ ਤੇ ਉਹਨਾਂ ਨੇ ਸੱਚਖੰਡ ਵਿੱਚ ਜਾਣਾ ਸੀ, ਸੱਚਖੰਡ ਜਿੱਥੇ ਟਰੂ ਅਬੋਡ ਆਫ ਗੋਡ ਹੈ ਨਾ। ਤੇ ਕਹਿੰਦਾ ਕਿ ਵੀ ਮੇਰੇ ਤੋਂ ਥੋੜ੍ਹੀ ਦੂਰ ਹੀ ਹੈ ਸੱਚਖੰਡ ਸਾਹਿਬ, ਸਾਹਮਣੇ ਹੀ ਨੇ, ਤੇ ਪਰ ਉੱਥੇ ਕੋਈ ਆਪਣੀ ਬਾਡੀ ਲੈ ਕੇ ਜਾ ਨਹੀਂ ਸਕਦਾ। ਤੇ ਫਿਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਸੀ ਕਿ ਭਾਈ ਬਾਲਾ ਮਰਦਾਨਾ, ਤੁਸੀਂ Dhruva ਕੋਲ ਬੈਠੋ ਤੇ ਅਸੀਂ ਸੱਚਖੰਡ ਜਾ ਕੇ ਆਉਂਦੇ ਹਾਂ। ਤੇ ਫਿਰ ਉਹ ਮੇਰੇ ਕੋਲ ਉਹਨਾਂ ਨੂੰ ਬਿਠਾ ਗਏ ਸੀ, ਉਹਨਾਂ ਨੇ ਵੀ ਮੈਨੂੰ ਸਾਰੀ story ਮੇਰੀ ਪੁੱਛੀ ਸੀ, ਫਿਰ ਮੈਂ ਉਹਨਾਂ ਨੂੰ ਸੁਣਾਈ ਸੀ। ਤੇ ਇਸ ਕਰਕੇ ਬੇਟੇ ਆਪਾਂ ਨੂੰ ਬਹੁਤ ਪਰਮਾਤਮਾ ਖੁਸ਼ ਹੁੰਦੇ ਨੇ ਉਹਨਾਂ ਦੇ, ਕਿਉਂਕਿ ਜਿਹੜੇ ਉਹਨਾਂ ਦੀ ਭਗਤੀ ਕਰਦੇ ਨੇ, ਉਹਨਾਂ ਦੇ ਪਿਆਰੇ ਬੱਚੇ ਹੁੰਦੇ ਨੇ ਨਾ। ਜੇ ਆਪਾਂ Dhruva ਨੂੰ ਵੀ ਯਾਦ ਕਰਦੇ ਹਾਂ ਜਾਂ ਉਹਨਾਂ ਦੇ ਹੋਰ ਪਿਆਰੇ ਬੱਚਿਆਂ ਨੂੰ ਯਾਦ ਕਰਦੇ ਹਾਂ ਜਿਨ੍ਹਾਂ ਨੇ ਉਹਨਾਂ ਦੀ ਭਗਤੀ ਕੀਤੀ, ਤੇ ਉਹਨਾਂ ਦੀਆਂ stories ਵੀ ਆਪਾਂ ਨੂੰ ਬਹੁਤ ਫਾਇਦਾ ਕਰਦੀਆਂ ਨੇ ਤੇ ਆਪਣੇ ਤੇ ਪਰਮਾਤਮਾ ਖੁਸ਼ ਹੁੰਦੇ ਨੇ। ਜਿਵੇਂ ਹੁਣ ਤੁਹਾਡੇ ਮੰਮਾ ਪਾਪਾ ਕੋਲੇ ਤੁਹਾਡੀ ਕੋਈ ਗੱਲ ਕਰੇ ਨਾ, ਤੁਹਾਨੂੰ ਪਿਆਰ ਕਰੇ, ਫਿਰ ਉਹ ਵੀ ਬੜੇ ਖੁਸ਼ ਹੁੰਦੇ ਨੇ। ਤੇ ਪਰਮਾਤਮਾ ਦੇ ਜਿਹੜੇ ਪਿਆਰੇ ਬੱਚੇ ਨੇ, ਜੇ ਆਪਾਂ ਉਹਨਾਂ ਦੀਆਂ ਸਟੋਰੀਜ਼ ਕਰੀਏ, ਉਹਨਾਂ ਵਾਂਗੂ ਬਣ ਕੇ ਰਹੀਏ, ਉਹਨਾਂ ਵਾਂਗੂ ਭਗਤੀ ਕਰੀਏ, ਤੇ ਪਰਮਾਤਮਾ ਆਪਣੇ ਤੇ ਵੀ ਬਹੁਤ ਖੁਸ਼ ਹੁੰਦੇ ਨੇ। ਫਿਰ ਆਪਾਂ ਨੂੰ ਵੀ ਉਹ ਬਹੁਤ ਵੱਡੀਆਂ ਵੱਡੀਆਂ ਪੋਜੀਸ਼ਨਸ ਦੇ ਦਿੰਦੇ ਨੇ। ਇੱਥੇ ਵੀ ਆਪਾਂ ਨੂੰ ਬੜੇ ਖੁਸ਼ ਰੱਖਦੇ ਨੇ, ਬੜੇ ਸੁਖੀ ਰੱਖਦੇ ਨੇ, ਤੇ ਜਦੋਂ ਆਪਾਂ ਉਹਨਾਂ ਕੋਲ ਚਲੇ ਜਾਂਦੇ ਹਾਂ, ਫਿਰ ਵੀ ਆਪਾਂ ਨੂੰ ਬੜੇ ਖੁਸ਼ ਰੱਖਦੇ ਨੇ। ਠੀਕ ਹੈ ਬੇਟੇ, ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।